ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੇ ਲਓ ਜੀ, ਹੁਣ ਹੋ ਗਏ ਸ਼ਾਮ ਦੇ ਵੱਜ ਗਏ ਪੰਜ। ਅੱਜ ਬਹੁਤ ਜ਼ਿਆਦਾ ਸਿਰ ਦਰਦ ਹੋ ਰਿਹਾ ਤੇ ਸਰੀਰ ਵੀ ਇਦਾਂ ਹੋਇਆ ਪਿਆ ਜਿਵੇਂ ਬੁਖਾਰ ਚੜਿਆ ਨਹੀਂ ਹੁੰਦਾ, ਉਸ ਤਰ੍ਹਾਂ ਗਰਦਨ ਗੁਰਦਨ ਜੀ ਮੇਰੀ, ਮੋਢੇ ਗਰਦਨ ਇਦਾਂ ਆਕੜੇ ਪਏ ਨੇ। ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਥਕਾਵਟ ਜ਼ਿਆਦਾ ਹੋ ਗਈ ਤੇ ਥੋੜ੍ਹੀ ਜਿਹੀ ਨੀਂਦ ਵੀ ਨਹੀਂ ਪੂਰੀ ਹੋਈ। ਰਾਤ ਲੇਟ ਤੱਕ ਗੱਲਾਂ ਮਾਰਦੇ ਰਹੇ, ਬੱਚੇ ਆਏ ਹੋਏ ਸੀਗੇ, ਭੂਆ ਜੀ ਦੀਆਂ ਦੋਹਤੀਆਂ ਆਈਆਂ ਹੋਈਆਂ ਸੀਗੀਆਂ ਤੇ ਇੱਕ ਪਿੰਡੋਂ ਸਾਡੇ ਚਾਚੀ ਜੀ ਆਏ ਹੋਏ ਸੀਗੇ। ਤੇ ਰਾਤ ਮੈਨੂੰ ਲੱਗਦਾ ਅਸੀਂ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਗੱਲਾਂ ਮਾਰਦੇ ਰਹੇ ਤੇ ਸਵੇਰੇ ਫੇਰ ਜਲਦੀ ਉੱਠ ਖੜੇ ਕਿਉਂਕਿ ਉਹ ਬੱਚਿਆਂ ਨੇ ਘੁੰਮਣ ਜਾਣਾ ਸੀ ਸਵੇਰੇ ਜਲਦੀ। ਤੇ ਹੁਣ ਕੰਮ ਵੀ ਬਹੁਤ ਜ਼ਰੂਰੀ ਹੈ। ਆਪਣਾ ਆਇਆ ਹੋਇਆ ਪਾਰਸਲ, ਸੋ ਆਪਾਂ ਹੁਣ ਪਾਰਸਲ ਲੈਣ ਚੱਲੇ ਸੀ ਮੈਂ ਤੇ ਬੀਬੀ। ਮੈਂ ਕਿਹਾ ਚੱਲ ਜਾਂਦੀ ਜਾਂਦੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਅੱਜ ਤੱਕ ਅੱਖਾਂ ਨਹੀਂ ਖੁੱਲਦੀਆਂ ਹੈਗੀਆਂ ਮੇਰੀਆਂ। ਤੇ ਚਾਚੀ ਵਿਚਾਰੀ ਆਈ ਸੀਗੀ, ਆ ਕੇ ਮੈਂ ਚਾਚੀ ਦੀ ਗੱਲ ਦੱਸਦੀ ਹਾਂ। ਤੇ ਉਹਨੇ ਅੱਜ ਜਾਣਾ ਤਾਂ ਸੀਗਾ ਹੀ ਵੈਸੇ, ਪਰ ਥੋੜ੍ਹਾ ਜਿਹਾ ਆਰਾਮ ਨਾਲ ਜਾਣਾ ਸੀਗਾ, ਪਰ ਇੱਕ ਤਾਂ ਵੀ ਉਹਨਾਂ ਨੂੰ ਛੇ ਵਜੇ ਹੀ ਭੱਜਣਾ ਪੈ ਗਿਆ। ਟਾਈਮ ਦੀ ਗੱਲ ਹੈ ਜੀ, ਟਾਈਮ ਪਤਾ ਨਹੀਂ ਕਦੋਂ ਕਿਹੜੇ ਵੇਲੇ ਕਿਸ ਤਰ੍ਹਾਂ ਦਾ ਆ ਜਾਂਦਾ। ਟਾਈਮ ਨੂੰ ਪਲਟੀ ਮਾਰਦੇ ਹੋਏ ਇੱਕ ਸਕਿੰਟ ਵੀ ਨਹੀਂ ਲੱਗਦਾ, ਹੁਣੇ ਕੁਛ ਹੋਰ ਹੈ ਔਰ ਇੱਕ ਸੈਕਿੰਡ ਬਾਅਦ ਕੁਛ ਹੋਰ ਹੁੰਦਾ। ਸੋ ਅੱਜ ਦੀ ਇਹ ਤਾਜ਼ੀ ਐਗਜ਼ਾਮਪਲ ਮੇਰੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਅਸੀਂ ਗੱਲਾਂ ਮਾਰਦੇ ਹੱਸਦੇ ਖੇਡਦੇ ਬੈਠੇ ਸੀਗੇ, ਗੱਲਾਂ ਮਾਰ ਰਹੇ ਸੀਗੇ ਤੇ ਮੈਂ ਹਜੇ ਚਾਚੀ ਨੂੰ ਕਹੀ ਜਾਂਦੀ ਸੀ ਵੀ ਚਾਚੀ ਹਜੇ ਨਾ ਜਾ, ਅੱਜ ਫੇਰ ਰਹਿ ਜਾ ਤੂੰ, ਕੁਛ ਨਹੀਂ ਹੁੰਦਾ, ਚਾਚੇ ਨੂੰ ਕੀ ਹੈ, ਤੇ ਚਾਚੇ ਨੂੰ ਆਪੇ ਉਹਦੀਆਂ ਨੂੰਹਾਂ ਰੋਟੀ ਖਵਾ ਦੇਣਗੀਆਂ। ਮੈਂ ਆਇਆ ਉਹਨਾਂ ਨੂੰ ਹੱਸੀ ਜਾਂਦੀ ਸੀਗੀ ਤੇ ਉਹ ਆਂਦੀ ਨਹੀਂ ਹੁਣ ਤਾਂ ਮੈਨੂੰ ਆਈ ਨੂੰ ਦੋ ਦਿਨ ਹੋ ਗਏ, ਇੱਕ ਦਿਨ ਨਾ ਚਾਚੀ ਦੀ ਇੱਥੇ ਭਤੀਜੀ ਵੀ ਇੱਕ ਦਿਨ ਰਾਤ ਉੱਥੇ ਚਲੇ ਗਏ ਤੇ ਕੱਲ੍ਹ ਦੇ ਆਪਣੇ ਕੋਲੇ ਸੀਗੇ। ਤੇ ਮੈਂ ਹਜੇ ਚਾਚੀ ਨੂੰ ਆਈ ਹੱਸੀ ਜਾਂਦੀ ਹਾਂ ਤੇ ਚਾਚੀ ਕਹਿੰਦੀ ਨਹੀਂ ਦੋ ਦਿਨ ਹੋ ਗਏ, ਮੈਂ ਫੇਰ ਆ ਜਾਊਂਗੀ, ਹੁਣ ਫੇਰ ਮੈਨੂੰ ਆਉਣ ਨਹੀਂ ਦੇਣਾ। ਤੇ ਐਂ ਕਰਦੇ ਕਰਦੇ ਹੀ ਉਹਨਾਂ ਦੀ ਨੂੰਹ ਦਾ ਫੋਨ ਆਇਆ ਤੇ ਉਹਨਾਂ ਨੇ ਬੜਾ ਹੀ ਸੀਰੀਅਸ ਜਿਹਾ ਇੱਕ ਮੈਸੇਜ ਦਿੱਤਾ ਸਵੇਰੇ ਸਵੇਰੇ, ਸਗੋਂ ਮੂਡ ਆਫ ਹੋ ਗਿਆ। ਤੇ ਆ ਕੇ ਗੱਲ ਕਰਦੀ ਹਾਂ ਹੁਣ ਮੈਂ ਤੁਹਾਡੇ ਨਾਲ। ਹੁਣ ਮੈਂ ਜਾ ਆਵਾਂ ਕਿਉਂਕਿ ਮੈਂ ਕਾਹਲੀ 'ਚ ਹਾਂ, ਫਿਰ ਜਿਨ੍ਹਾਂ ਨੇ ਪਾਰਸਲ ਦੇਣਾ ਉਹ ਬਹੁਤ ਕਾਹਲੀ ਕਰ ਰਹੇ ਨੇ ਕਿ ਜਲਦੀ ਆ ਜਾਓ, ਉਹਨਾਂ ਨੇ ਬੰਦ ਕਰਕੇ ਜਾਣਾ ਆਫਿਸ ਫਿਰ ਆਪਣਾ। ਫਿਰ ਮੈਂ ਆ ਕੇ ਤੁਹਾਨੂੰ ਦੱਸਦੀ ਹਾਂ ਕਿ ਕੀ ਅੱਜ ਕੀ ਗੱਲ ਹੋਈ। ਲਓ ਜੀ, ਇੱਦਾਂ ਕੰਮ 'ਚ ਕੜਮ ਹੋ ਜਾਂਦਾ, ਕੰਮ ਕੋਈ ਹੋਰ ਕਰਨ ਜਾਈਦਾ, ਵਿੱਚੋਂ ਕੋਈ ਹੋਰ ਕੰਮ ਨਿਕਲਿਆ ਹੁੰਦਾ। ਗਈ ਤਾਂ ਸੀਗੀ ਪਾਰਸਲ ਚੱਕਣ ਤੇ ਤੇ ਆਪਣਾ ਕਾਰ ਦਾ ਟਾਇਰ ਆ ਜਿਹੜਾ ਉਹ ਖਰਾਬ ਹੋ ਗਿਆ। ਮੈਂ ਪਹਿਲਾਂ ਵੀ ਪੈਂਚਰ ਲਵਾਇਆ ਸੀ ਇੱਕ ਦਿਨ ਤੇ ਹੁਣ ਫੇਰ ਉਹਦੀ ਹਵਾ ਨਿਕਲਣੀ ਸ਼ੁਰੂ ਹੋ ਗਈ ਸੀਗੀ। ਫਿਰ ਮੈਂ ਫੇਰ ਆਈ ਬਾਈ ਕੋਲੇ, ਉਹ ਆਪਣਾ ਬਾਈ ਆ ਵਿਚਾਰਾ, ਆਪਾਂ ਇਹਦੇ ਕੋਲ ਹੀ ਪੱਕੇ ਆਉਂਦੇ ਹੁੰਦੇ ਆ, ਉਹ ਬਾਈ ਕੋਲੇ। ਤੇ ਮੈਂ ਇਹ ਬਾਈ ਕੋਲ ਹੀ ਆ ਕੇ ਟਾਇਰ ਦਾ ਕੰਮ ਕਰਵਾਉਣੀ ਹੁੰਦੀ ਆ। ਤੇ ਮੈਂ ਅੱਜ ਫੇਰ ਆਈ, ਮੈਂ ਕਿਹਾ ਬਾਈ ਇਹ ਤਾਂ ਟਾਇਰ ਦੀ ਹਵਾ ਫੇਰ ਨਿਕਲਣ ਲੱਗ ਗਈ। ਤੇ ਬਾਈ ਕਹਿੰਦਾ ਅੱਜ ਇਹਦੇ ਚ ਦੋ ਪੈਂਚਰ, ਪਹਿਲਾਂ ਤਾਂ ਇੱਕ ਸੀ, ਅੱਜ ਦੋ ਪੈਂਚਰ ਹੋ ਗਏ।
ਬਾਈ ਕਹਿੰਦਾ ਇਹ 'ਚ ਤਾਂ ਦੋ ਪੈਂਚਰ ਆ। ਤੇ ਫਿਰ ਉਹ ਕਹਿੰਦਾ ਨਾ ਵੀ ਇਹਦਾ ਟਾਇਰ ਫੁੱਲਣ ਲੱਗ ਗਿਆ, ਖਰਾਬ ਹੋ ਗਿਆ, ਵੀ ਇਹ ਹੁਣ ਟਾਇਰ ਕੰਮ ਦਾ ਨਹੀਂ ਰਿਹਾ। ਚਲੋ ਜੀ, ਆਪਣੇ ਕੋਲੇ ਸਟਿੱਪਣੀ ਜਿਹੜੀ ਪਈ ਸੀਗੀ ਉਹ ਨਵੀਂ ਸੀ ਬਿਲਕੁਲ, ਤੇ ਉਹ ਬਾਈ ਨੇ ਹੁਣ ਚੜਾ ਦੇਣੀ ਆ। ਤੇ ਟਾਈਮ ਟਪਾਉਣ ਜੋਗੀ ਸਟਿੱਪਣੀ ਆਪਾਂ ਉਹਨੂੰ ਰੈਡੀ ਕਰਵਾ ਲੈਣਾ। ਜਿਹੜਾ ਟਾਇਰ ਉਹ ਕਹਿੰਦੇ ਖਰਾਬ ਹੋ ਗਿਆ, ਮੈਂ ਕਿਹਾ ਚੱਲ ਇਹਦੇ ਦੋ ਪੈਂਚਰ ਜਿਹੜੇ ਲਾਉਣ ਵਾਲੇ ਆ ਉਹ ਲਾ ਦੀ, ਤੇ ਮੈਂ ਲੰਘਦੀ ਟੱਪਦੀ ਇੱਕ ਅੱਧੇ ਦਿਨ 'ਚ ਫਿਰ ਲੈ ਜਾਊਂਗੀ। ਉਹ ਆਪਾਂ ਬਾਈ ਕੋਲੇ ਰੱਖ ਜਾਂਦੇ ਆ ਤੇ ਨਵਾਂ ਟਾਇਰ ਆ ਜਿਹੜਾ ਸਟਿੱਪਣੀ ਆ ਉਹ ਚੜਾ ਲਈਏ ਬਾਈ ਤੋਂ। ਤੇ ਕਈ ਵਾਰੀ ਨਾ ਫਿਰ ਇਹਦੇ 'ਚ ਰਿਸਕ ਵੀ ਹੁੰਦਾ ਜੇ ਆਪਾਂ ਇਗਨੋਰ ਕਰ ਦਈਏ ਟਾਇਰਾਂ ਨੂੰ, ਹਨਾ, ਫਟ ਫੁੱਟ ਜਾਂਦਾ। ਤੇ ਚਲੋ ਮੈਂ ਆਖਿਆ ਉਹ ਵੀ ਬਾਈ ਦੇ ਕੋਲ ਦੀ ਲੰਘਦੀ ਆ ਨਾ, ਮੇਰੇ ਕੋਲ ਕੰਮ ਧੰਦੇ ਜਾਂਦੀ ਆ, ਤਾਂ ਮੈਂ ਆਖ ਦਿੰਦੀ ਚੱਲ ਇੱਥੋਂ ਤਾਂ ਸੌਖਾ ਹੈ। ਇਹ ਜਦੋਂ ਵਾਪਸ ਆਉਣੀ ਹੈ ਨਾ ਘਰ ਨੂੰ ਬਾਜ਼ਾਰ ਤੋਂ, ਉਦੋਂ ਇਸੇ ਸਾਈਡ ਹੀ ਹੁੰਦਾ ਤੇ ਮੈਨੂੰ ਥੋੜ੍ਹਾ ਸੌਖਾ ਲੱਗਦਾ ਵੀ ਚੱਲ ਇੱਥੋਂ ਕਰਾ ਲੈਂਦੇ ਹਾਂ ਵਿਚਾਰੇ ਤੋਂ। ਤੇ ਲਓ ਜੀ, ਟਾਇਰ ਆਪਣਾ ਹੋ ਗਿਆ ਸਮਝ ਲਓ ਖਤਮ, ਪਰ ਆਪਾਂ ਫਿਰ ਵੀ ਇਹਨੂੰ ਸਿੱਟਦੇ ਨਹੀਂ ਹੈਗੇ, ਅਜੇ ਇਹਦੇ ਤੋਂ ਹੋਰ ਕੰਮ ਲਵਾਂਗੇ ਆਪਾਂ। ਐਡੀ ਛੇਤੀ ਆਪਾਂ ਇਹਦੀ ਜਾਨ ਛੱਡਣ ਵਾਲੇ ਨਹੀਂ ਹੈਗੇ। ਤੇ ਆ ਹੋ ਗਿਆ ਟਾਈਮ ਬਹੁਤ ਜ਼ਿਆਦਾ, ਸਾਢੇ ਛੇ ਹੋ ਗਏ, ਦਿਨ ਜਮੇ ਹੀ ਛਿਪ ਗਿਆ। ਥਕਾਵਟ ਵੀ ਇੰਨੀ ਜ਼ਿਆਦਾ ਹੋਈ ਪਈ ਹੈ, ਬਸ ਪੁੱਛੋ ਹੀ ਨਾ। ਤੇ ਹੁਣ ਆਪਾਂ ਚੱਲਦੇ ਆਂ ਬਸ ਘਰੇ, ਪੰਜ ਸੱਤ ਮਿੰਟ ਲੱਗਣਗੇ ਆਪਾਂ ਨੂੰ। ਬਾਈ ਕੀ ਕਰਦਾ? ਬਾਈ ਨੂੰ ਕਹਿਣਾ ਸੀਗਾ ਵੀ ਇਹ ਟਾਇਰ ਤਾਂ ਅਸੀਂ ਫੇਰ ਲੈ ਜਾਂਗੇ, ਨਵਾਂ ਕਿ ਪੁਰਾਣਾ? ਪੁੱਛੀ ਬਾਈ ਨੂੰ।
ਨਵੇਂ ਦੇ ਕੁਛ ਕਰੀ ਜਾਂਦਾ ਮੈਨੂੰ।
ਅੱਛਾ ਅੱਛਾ, ਨਵੇਂ ਟਾਇਰ ਦੀ ਕੁਛ ਲਾ ਕੇ ਪਤਾ ਨਹੀਂ ਕਰਦੇ ਹੋਣਗੇ, ਲਾਉਂਦੇ ਹੋਣੇ ਆ ਕੁਛ।
ਇਹ ਨਵਾਂ ਕਿ ਪੁਰਾਣਾ?
ਨਵਾਂ ਹੀ ਪਤਾ ਨਹੀਂ ਕੀ ਕਰੀ ਜਾਂਦੇ ਆ। ਆ ਪਤਾ ਨਹੀਂ ਬਾਈ ਕੀ ਕਰਦਾ,
ਕੀ ਪਤਾ ਕੀ ਕਰੀ ਜਾਂਦਾ।
ਪੈਂਚਰ ਚੈੱਕ ਕਰਦਾ ਮੈਨੂੰ ਲੱਗਦਾ ਬਾਈ। ਆਂਦਾ ਹੋਊਗਾ ਨਵੇਂ ਨੂੰ ਵੀ ਚੈੱਕ ਹੀ ਕਰ ਲਈਏ ਇੱਕ ਵਾਰੀ।
ਉਹ ਨਵਾਂ।
ਹਾਂ, ਉਹ ਨਵਾਂ ਹੈ। ਹੂੰ ਲਓ ਜੀ, ਦਿਨ ਜਮੀ ਛਿਪਿਆ ਪਿਆ ਜਮੀ, ਔਰ ਗੱਡੀਆਂ ਵਾਲਿਆਂ ਨੂੰ ਲੰਘਣ ਨੂੰ ਰਸਤਾ ਨਹੀਂ। ਲਓ ਜੀ, ਘਰੇ ਆ ਗਈ ਆ ਮੈਂ ਭਕਾਈ ਭਕੂਈ ਮਾਰ ਕੇ। ਟਾਇਰ ਆਪਾਂ ਚੜਵਾ ਲਿਆ ਨਵਾਂ, ਤੇ ਹੁਣ ਪਾਰਸਲ ਲਾਉਣਾ ਆਪਾਂ। ਹੈਗਾ ਭਾਰਾ, ਚਲ ਕੋਸ਼ਿਸ਼ ਕਰਦੀ ਆ ਲਾਉਣ ਦੀ, ਲਾ ਲੂੰਗੀ ਮੈਨੂੰ ਲੱਗਦਾ, ਟਰਾਈ ਕਰਦੇ ਆ ਤੇ ਫਿਰ ਕਰਦੀ ਆ ਤੁਹਾਡੇ ਨਾਲ ਗੱਲ ਜਿਹੜੀ ਵਿੱਚ ਵਿਚਾਲੇ ਛੱਡ ਕੇ ਗਈ ਸੀਗੀ, ਫਿਰ ਆਪਾਂ ਗੱਲ ਕੰਪਲੀਟ ਕਰਦੇ ਆ। ਪਹਿਲਾਂ ਆਪਾਂ ਪਾਰਸਲ ਲਾ ਲਈਏ ਹੁਣ। ਲਓ ਜੀ, ਕਾਰ ਤੋਂ ਤਾਂ ਔਖੇ ਸੌਖੇ ਲਾ ਲਿਆ ਆਪਾਂ, ਲੈ ਕੇ ਚੱਲਦੇ ਆ ਅੰਦਰ। ਹੋਰ ਹੁਣ ਉੱਪਰ ਥੋੜੀ ਚੜਾਉਂਗੀ ਮੈਂ। ਹਾਂ, ਕੱਢਦੀ ਆ।
ਸੁੱਕਣਾ ਪਾ ਦਿਆਂ ਮਾੜਾ ਜਿਹਾ, ਸਲਾਬਾ ਜਿਹਾ ਥੋੜਾ ਜਿਹਾ ਸੁੱਕਣਾ ਪਾ ਦਿਆਂ।
ਅੰਦਰ ਹੀ ਪਾ ਦੇ, ਸੋਫੇ ਤੇ ਹੀ ਪਾ ਦੇ।
ਹਾਂ, ਅੰਦਰ ਪਾ ਦੇ। ਦੁਪੱਟੇ ਕਲਰ ਤਾਂ ਮੈਚ ਕਰ ਗਿਆ ਜਮੀ, ਸੋਹਣਾ ਹੋ ਗਿਆ ਕਲਰ ਤਾਂ ਪੂਰਾ ਮੈਚ ਹੋ ਗਿਆ। ਹੂੰ ਮਾੜਾ ਜਿਹਾ ਹੀ ਹੈ, ਜ਼ਿਆਦਾ ਨਹੀਂ, ਬਸ ਸੁੱਕ ਜੂਗਾ ਥੋੜੀ ਦੇਰ ਚ।
ਗਰਮੀ ਦੇ ਵਿੱਚ
ਹਾਂ, ਸੂਟ ਹੈ। ਹੂੰ ਲਓ ਜੀ, ਆ ਗਿਆ ਆਪਣਾ ਪਾਰਸਲ ਜਿਹਨੂੰ ਲੈਣ ਗਏ ਸੀਗੇ ਆਪਾਂ। ਖੋਲਦੇ ਆ ਠਹਿਰ ਕੇ, ਹਜੇ ਹਜੇ ਤਾਂ ਜੀ ਨਹੀਂ ਕਰ ਰਿਹਾ ਮੇਰਾ, ਥੱਕ ਗਏ। ਲਓ ਜੀ, ਆਪਾਂ ਪਾਣੀ ਪੀ ਲਈਏ। ਦੋ ਘੰਟੇ ਹੋ ਗਏ ਗਈਆਂ ਨੂੰ ਸਾਨੂੰ, ਦੋ ਘੰਟੇ ਹੋ ਗਏ, ਦੋ ਤੋਂ ਵੀ ਮੈਨੂੰ ਲੱਗਦਾ ਜ਼ਿਆਦਾ ਹੀ ਹੋ ਗਏ। ਆ ਟਾਇਰ ਨੇ, ਕਾਰ ਦੇ ਟਾਇਰ ਨੇ ਜ਼ਿਆਦਾ ਟਾਈਮ ਲਵਾਤਾ। ਇੱਕ ਨਾ ਪਹਿਲੇ ਸੀਰੀਅਲ ਚੱਲਦਾ ਹੁੰਦਾ ਸੀਗਾ, ਇਹੋ ਹਮਾਰਾ ਜੀਵਨਾ। ਅੱਜ ਮੈਨੂੰ ਉਹੀ ਲੱਗ ਰਿਹਾ ਕਿ ਮੇਰਾ ਵੀ ਉਹੀ ਜੀਵਨਾ ਹੈ, ਇਹੋ ਹਮਾਰਾ ਜੀਵਨਾ। ਡਿਊਟੀ ਤੋਂ ਜਾ ਕੇ ਆ ਜਾਓ, ਪਾਰਸਲ ਕਰੇ ਆਓ, ਪਾਰਸਲ ਲੈ ਆਓ, ਦੁਪੱਟੇ ਡਾਈ ਕਰਾ ਦਿਓ, ਕਦੇ ਕਿਸੇ ਚੀਜ਼ 'ਚ ਕੋਈ ਪ੍ਰੋਬਲਮ ਆ ਗਈ ਉਹ ਲਿਆਓ, ਕੋਈ ਚੀਜ਼ ਖਤਮ ਹੋ ਗਈ ਉਹ ਲਿਆਓ। ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਲੱਤਾਂ ਦੀ ਵੀ ਐਨ ਬਸ ਹੋ ਜਾਂਦੀ ਹੈ, ਬੁਰੀ ਹਾਲਤ ਹੋ ਜਾਂਦੀ ਹੈ। ਤੇ ਅੱਜ ਤਾਂ ਨਾ ਜੀ ਮੇਰਾ ਮੂਡ ਸਵੇਰ ਦਾ ਖਰਾਬ ਹੋਇਆ ਪਿਆ। ਅੱਜ ਨਾ ਦੋ ਤਿੰਨ ਭੈਣਾਂ ਦੇ ਫੋਨ ਆ ਗਏ, ਮੈਂ ਪਾਣੀ ਪੀ ਲਾਂ ਪਹਿਲਾਂ। ਦੋ ਤਿੰਨ ਭੈਣਾਂ ਦੇ ਨਾ ਫੋਨ ਆ ਗਏ, ਤੇ ਉਹ ਫੋਨ ਵਿਚਾਰੀਆਂ ਜਦੋਂ ਫੋਨ ਸ਼ੁਰੂ ਕੀਤਾ ਉਹਨਾਂ ਨੇ, ਤੇ ਉਹਨਾਂ ਨੇ ਰੋਣਾ ਸ਼ੁਰੂ ਕਰਤਾ। ਪਹਿਲਾਂ ਇੱਕ ਭੈਣ ਦਾ ਫੋਨ ਆਇਆ, ਉਹਨਾਂ ਨੇ ਇੱਕਦਮ ਰੋਣਾ ਸ਼ੁਰੂ ਕਰਤਾ। ਤੇ ਮੈਂ ਬੈਠੀ ਸੀਗੀ ਉਦੋਂ ਸਕੂਲ 'ਚ, ਪਰ ਮੈਂ ਫ੍ਰੀ ਸੀਗੀ। ਉਹਨਾਂ ਨੇ ਕੱਲ ਨਾ ਮੇਰੇ ਤੋਂ ਪੁੱਛਿਆ ਸੀਗਾ ਵੀ ਕਿੰਨੇ ਵਜੇ ਮੈਂ ਫੋਨ ਫੋਨ ਕਰਾਂ, ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਤੁਸੀਂ ਬਾਰਾਂ ਵਜੇ ਤੋਂ ਬਾਅਦ ਫੋਨ ਕਰਿਓ। ਤੇ ਚਲੋ ਵਿਚਾਰਿਆਂ ਨੇ ਨਾ ਬਾਰਾਂ ਵਜੇ ਤੋਂ ਬਾਅਦ ਮੈਨੂੰ ਕਾਲ ਕੀਤੀ, ਸਾਢੇ ਕੁ ਬਾਰਾਂ, ਤੇ ਮੈਂ ਉਦੋਂ ਥੋੜੀ ਬਿਜੀ ਸੀਗੀ। ਤੇ ਮੈਂ ਉਹਨਾਂ ਨੂੰ ਕਿਹਾ ਨਾ ਵੀ ਮੈਂ ਆਪ ਕਰਦੀ ਆ, ਮੈਂ ਨਾ ਮੈਂ ਕਿਹਾ ਨਾ ਵੀ ਚੱਲ ਤੁਸੀਂ ਹਜੇ ਰੁੱਕ ਕੇ ਆਪਾਂ ਗੱਲ ਕਰਦੇ ਆ। ਉਹ ਵਿਚਾਰੀ ਉਹਦੀ ਰੋਣ ਲੱਗ ਗਈ, ਰੋਂਦੀ ਨਹੀਂ ਫੋਨ ਕੱਟਤਾ। ਮੇਰਾ ਮਨ ਬੜਾ ਔਖਾ ਹੋਇਆ। ਫਿਰ ਮੈਂ ਜਦੋਂ ਸਕੂਲੋਂ ਆ ਰਹੀ ਸੀਗੀ ਨਾ, ਮੈਂ ਫੋਨ ਲਾ ਕੇ ਕਾਰ ਨਾਲ ਅਟੈਚ ਕਰ ਲਿਆ, ਕਿਉਂਕਿ ਮੈਂ ਇਕੱਲੀ ਹੋਈ ਤਾਂ ਸੀਗੀ ਗੱਡੀ 'ਚ।
ਹਾਂ, ਬਲੂਟੁੱਥ ਨਾਲ ਨਾ ਮੈਂ ਗੱਡੀ ਨਾਲ ਅਟੈਚ ਕਰਕੇ ਬਸ ਮੈਂ ਫੋਨ ਸੁਣਦੀ ਆਈ। ਉਹ ਵਿਚਾਰੇ ਰੋ ਰੋਈ, ਪਹਿਲਾਂ ਤਾਂ ਬਹੁਤ ਰੋਈ ਗਏ ਰੋਈ ਗਏ ਹਨਾ, ਤੇ ਫਿਰ ਚਲੋ ਆਪਾਂ ਜੇ ਤਾਂ ਅਗਲੇ ਕੋਲੇ ਢਿੱਲੀਆਂ ਗੱਲਾਂ ਕਰਨ ਲੱਗ ਜਾਈਏ, ਫਿਰ ਤਾਂ ਬੰਦਾ ਹੋਰ ਜ਼ਿਆਦਾ ਰੋਂਦਾ, ਹੋਰ ਜ਼ਿਆਦਾ ਬੰਦੇ ਨੂੰ ਰੋਣ ਆਉਂਦਾ ਹਨਾ। ਪਰ ਜੇ ਆਪਾਂ ਥੋੜ੍ਹੀਆਂ ਜਿਹੀਆਂ ਹੌਸਲੇ ਵਾਲੀਆਂ ਗੱਲਾਂ ਕਰੀਏ, ਫਿਰ ਬੰਦੇ ਦਾ ਮਨ ਥੋੜ੍ਹਾ ਜਿਹਾ ਉੱਦਾਂ ਹੋ ਜਾਂਦਾ, ਸਟਰੋਂਗ ਹੋਣ ਲੱਗ ਜਾਂਦਾ। ਚਲੋ ਫਿਰ ਵਿਚਾਰੇ ਥੋੜ੍ਹਾ ਠੀਕ ਆ, ਗੱਲਾਂ ਕਰਨ ਲੱਗ ਗਏ। ਪਰ ਕਹਾਣੀ ਉਹਨਾਂ ਦੀ ਵੀ ਬੜੀ ਉਲਝੀ ਹੋਈ ਸੀਗੀ, ਬੜੀ ਦੁਖਦਾਈ ਸੀਗੀ। ਮੈਂ ਨਾ ਤੁਹਾਡੇ ਨਾਲ ਕਿੱਥੇ ਇੱਕ ਖੜ ਕੇ ਬਹਿ ਕੇ ਗੱਲ ਕਰਾਂ। ਲਓ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਉਹ ਨਾ ਭੈਣ ਵਿਚਾਰੇ ਕਾਫੀ ਰੋ ਰਹੇ ਸੀਗੇ ਔਰ ਉਹਨਾਂ ਦੀ ਸਟੋਰੀ ਸੀਗੀ ਕਿ ਉਹਨਾਂ ਦਾ ਜਵਾਨ ਬੇਟਾ, ਉਹਦੀ ਡੈਥ ਹੋ ਗਈ ਸੀਗੀ, ਉਹ ਵੀ ਬਾਹਰ ਸੀਗਾ ਤੇ ਬੜਾ ਬਹੁਤ ਜ਼ਿਆਦਾ ਦਿਲ ਖਰਾਬ ਹੋਇਆ। ਚਲੋ ਬਹੁਤ ਜ਼ਿਆਦਾ ਵਿਚਾਰਿਆਂ ਨੂੰ ਹੌਸਲਾ ਦੇਣ ਦੀ, ਕਿਉਂਕਿ ਅਗਲਾ ਨਾ ਜਦੋਂ ਦੁਖੀ ਹੁੰਦਾ ਉਹ ਕਿਤੋਂ ਨਾ ਕਿਤੋਂ ਥੋੜ੍ਹਾ ਜਿਹਾ ਉਹਨੂੰ ਸਪੋਰਟ ਦੀ ਲੋੜ ਹੁੰਦੀ ਹੈ। ਉਹਨੂੰ ਲੱਗਦਾ ਵੀ ਕੋਈ ਨਾ ਕੋਈ ਤਾਂ ਮੇਰਾ ਦੁੱਖ ਵੰਡਾਵੇ, ਕੋਈ ਕਿਤੋਂ ਮੈਨੂੰ ਸਪੋਰਟ ਮਿਲੇ ਥੋੜ੍ਹੀ ਜਿਹੀ, ਹੈ ਨਾ। ਸੋ ਆਪਾਂ ਬਹੁਤ ਕੋਸ਼ਿਸ਼ ਕਰਦੇ ਹਾਂ, ਕਾਫੀ ਕੋਸ਼ਿਸ਼ ਕੀਤੀ ਉਹਨਾਂ ਨੂੰ ਸਮਝਾਉਣ ਦੀ, ਥੋੜ੍ਹੇ ਸੈੱਟ ਵੀ ਹੋ ਗਏ, ਹੈ ਨਾ। ਪਹਿਲਾਂ ਉਹ ਜਿਵੇਂ ਰੋ ਇੱਕਦਮ ਹੀ ਫਿੱਸ ਹੀ ਗਏ ਸੀ ਬਸ, ਤੇ ਥੋੜ੍ਹੇ ਜਿਹੇ ਚਲੋ ਉਹਨਾਂ ਨਾਲ ਉਹ ਸਟਰੋਂਗ ਹੋ ਗਏ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰਨ ਦੇ ਨਾਲ। ਤੇ ਉਸ ਤੋਂ ਬਾਅਦ ਦੀ ਹੋਰ ਗੱਲ ਦੱਸਦੀ ਹਾਂ ਜੀ, ਹੁਣੇ ਹੀ ਜਦੋਂ ਆ ਰਹੀ ਸੀਗੀ ਮੈਂ, ਮਤਲਬ ਉੱਥੇ ਖੜੀ ਸੀਗੀ ਗੱਡੀ ਲਈ, ਟਾਇਰ ਬਦਲਾ ਰਹੀ ਸੀਗੀ, ਤੇ ਉੱਥੇ ਗੱਡੀ 'ਚ ਬੈਠੇ ਬੈਠੇ ਹੀ ਇੱਕ ਭੈਣ ਦਾ ਫੋਨ ਆ ਗਿਆ ਤੇ ਉਹਨਾਂ ਦੀ ਸਟੋਰੀ ਵਿਚਾਰਿਆਂ ਦੀ ਮੇਰੇ ਨਾਲ ਮਿਲਦੀ ਜੁਲਦੀ ਸੀ। ਉਹਨਾਂ ਦਾ ਵੀ ਜਦੋਂ ਮੈਂ ਫੋਨ ਚੁੱਕਿਆ, ਉਹ ਨਾਲ ਦੀ ਨਾਲ ਉਹਨਾਂ ਨੇ ਰੋਣਾ ਸ਼ੁਰੂ ਕਰਤਾ ਤੇ ਬਸ ਕਹਿੰਦੇ ਜੀ ਮੇਰੀ ਸਟੋਰੀ ਵੀ ਤੁਹਾਡੇ ਵਾਲੀ ਆ ਸੇਮ, ਹਨਾ। ਕੀ ਕਰੀਏ ਭੈਣੋ, ਮੈਂ ਕੀ ਕਰਾਂ, ਹਨਾ। ਖੁਦ ਅੰਦਰੋਂ ਆਪਾਂ ਬਹੁਤ ਟੁੱਟੇ ਹੁੰਨੇ ਆ, ਪਰ ਕਰੀਏ ਕੀ, ਆਪਦਾ ਮਨ ਸਮਝਾਉਣਾ ਪੈਂਦਾ। ਪਰ ਉਹ ਭੈਣ ਦੇ ਵੱਸ ਦੀ ਗੱਲ ਨਹੀਂ ਸੀਗੀ, ਕਿਉਂਕਿ ਉਹਨਾਂ ਦੇ ਨਾ ਹਜੇ ਦਸ ਤਰੀਕ ਨੂੰ ਕਹਿੰਦੇ ਭੋਗ ਪਿਆ ਹਸਬੈਂਡ ਦਾ, ਤੇ ਔਰ ਬਿਮਾਰੀ ਉਹੀ ਸੀਗੀ ਜਿਹੜੀ ਆਦੇਸ਼ ਦੇ ਪਾਪਾ ਨੂੰ ਸੀ। ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਬੱਚੇ ਵਿਆਹੇ ਹੋਏ ਨੇ? ਕਹਿੰਦੇ ਹਾਂ, ਮੇਰਾ ਇੱਕੋ ਹੀ ਬੇਟਾ, ਉਹਦੀ ਮੈਰਿਜ ਹੋਈ ਹੋਈ ਹੈ। ਫਿਰ ਮੈਂ ਉਹਨਾਂ ਨੂੰ ਇਹੀ ਕਹਿ ਰਹੀ ਸੀਗੀ ਕਿ ਆਪਦੇ ਤੋਂ ਨੀਵੇਂ ਨੂੰ ਦੇਖ ਕੇ ਜਿਉਣਾ ਪੈਂਦਾ, ਤੁਸੀਂ ਮੇਰੇ ਵੱਲ ਦੇਖ ਕੇ ਜੀ ਲਓ ਕਿ ਤੁਹਾਡੇ ਬੱਚੇ ਦੀ ਤਾਂ ਖੁਸ਼ੀਆਂ ਕਰਕੇ ਗਏ ਨੇ ਉਹ ਸਾਰੀਆਂ, ਤੁਸੀਂ ਸਾਡੇ ਵੱਲ ਦੇਖੋ। ਤੇ ਫਿਰ ਥੋੜਾ ਜਿਹਾ ਥੋੜਾ ਜਿਹਾ ਸੈੱਟ ਹੋਏ ਵੀ ਚਲੋ ਤੁਸੀਂ ਆਪਣੇ ਬੇਟੇ ਕੋਲੇ ਰਹੋ, ਹਨਾ। ਤੇ ਹੌਲੀ ਹੌਲੀ ਬਸ ਇਦਾਂ ਹੀ ਆ ਜੀ, ਟਾਈਮ ਪਾਸ ਕਰਨਾ ਪੈਂਦਾ ਹੁੰਦਾ ਹੈ ਨਾ। ਸੋ ਅੱਜ ਨਾ ਸਵੇਰ ਦਾ ਬੜਾ ਹੀ ਮੂਡ ਆਫ, ਬੜਾ ਔਖਾ ਲੱਗਦਾ ਜੀ ਸੁਣਨਾ ਜਦੋਂ ਫੋਨ, ਜਦੋਂ ਕੋਈ ਰੋ ਰੋ ਕੇ ਫੋਨ ਕਰ ਰਿਹਾ ਹੁੰਦਾ ਤੇ ਮੈਂ ਉਹਨਾਂ ਨੂੰ ਇਹੀ ਬਸ ਪਲੀਜ਼ ਰੋਵੋ ਨਾ, ਪਲੀਜ਼ ਰੋਵੋ ਨਾ, ਕਿਉਂਕਿ ਆਪਾਂ ਕੋਲੇ ਹੋਈਏ ਹਨਾ, ਉਹ ਇੱਕ ਗੱਲ ਹੋਰ ਹੁੰਦੀ ਹੈ। ਇੱਕ ਫੋਨ ਤੇ ਆਪਾਂ ਅਗਲੇ ਨੂੰ ਸਪੋਰਟ ਦੇਣੀ, ਕਹਿਣਾ ਪਲੀਜ਼ ਰੋਵੋ ਨਾ, ਹਨਾ, ਉਹ ਇੱਕ ਅਲੱਗ ਚੀਜ਼ ਹੁੰਦੀ ਹੈ। ਤੇ ਮੈਂ ਤਾਂ ਆਪ ਅੰਦਰੋਂ ਹਿੱਲ ਜਾਂਦੀ ਹਾਂ ਜੀ ਜਦੋਂ ਮੈਨੂੰ ਇਸ ਤਰ੍ਹਾਂ ਦੀਆਂ ਫੋਨ ਕਾਲਸ ਆਉਂਦੀਆਂ ਨੇ ਨਾ, ਮੈਂ ਹਿੱਲ ਜਾਂਦੀ ਹਾਂ। ਤੇ ਇੱਕ ਭੈਣ ਨੇ ਤਾਂ ਉਹ ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਹੈ, ਕਹਿੰਦੇ ਮੈਂ ਤੁਹਾਨੂੰ ਕਾਲ ਕਰ ਲਿਆ ਕਰਾਂ ਜਦੋਂ ਮੇਰਾ ਜੀ ਕਰੇ। ਭੈਣੋ ਮੈਂ ਸਾਰੀਆਂ ਨੂੰ ਹੀ ਕਹਿਣੀ ਆ ਤੁਹਾਨੂੰ।
ਮੈਂ ਤਾਂ ਜੀ ਵੈਸੇ ਸਾਰੀਆਂ ਭੈਣਾਂ ਨੂੰ ਇਹੀ ਕਹਿਣੀ ਆ ਕਿ ਤੁਸੀਂ ਮੈਨੂੰ ਜਦੋਂ ਮਰਜ਼ੀ ਕਾਲ ਕਰ ਲਿਆ ਕਰੋ। ਜੇ ਮੇਰੇ ਨਾਲ ਗੱਲ ਕਰਕੇ ਤੁਹਾਡਾ ਮਨ ਹੌਲਾ ਹੁੰਦਾ, ਤੁਹਾਨੂੰ ਮਾੜੀ ਮੋਟੀ ਤੁਹਾਡਾ ਦੁੱਖ ਘਟਦਾ, ਤੁਹਾਨੂੰ ਥੋੜ੍ਹਾ ਜਿਹਾ ਵੀ ਹੌਸਲਾ ਮਿਲਦਾ, ਤਾਂ ਤੁਸੀਂ ਮੇਰੇ ਨਾਲ ਜਦੋਂ ਮਰਜ਼ੀ ਕਾਲ ਕਰ ਲਿਆ ਕਰੋ। ਮੈਂ ਸਭ ਦੀ ਕਾਲ ਚੱਕਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਕਈ ਵਾਰੀ ਕਿਸੇ ਵਜ੍ਹਾ ਕਰਕੇ ਸ਼ਾਇਦ ਕਾਲ ਨਾ ਚੱਕੀ ਗਈ ਹੋਵੇ, ਤਾਂ ਤੁਸੀਂ WhatsApp message ਛੱਡ ਦਿਆ ਕਰੋ ਵੀ ਅਸੀਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ, ਅਤੇ ਮੈਂ ਨਾਲ ਦੀ ਨਾਲ ਕਾਲ ਕਰਦੀ ਹੁੰਦੀ ਹਾਂ। ਅਤੇ ਇੱਦਾਂ ਨਹੀਂ ਕਰਦੀ ਹੈਗੀ ਮੈਂ ਕਿ ਕਾਲ ਨਾ ਕਰਾਂ, ਹੈ ਨਾ। ਪਰ ਅੱਜ ਨਾ ਮੂਡ ਬਹੁਤ ਜ਼ਿਆਦਾ ਅਪਸੈਟ ਹੋਇਆ ਜੀ। ਇੱਕ ਤਾਂ ਅੱਜ ਸਵੇਰੇ ਹੀ ਹੋ ਗਿਆ, ਕਿਉਂਕਿ ਉਹ ਚਾਚੀ ਜੀ ਨੇ ਨਾ ਜਿਹੜੇ ਸਾਡੇ, ਉਹ ਘਰਾਂ 'ਚੋਂ ਨੇ, ਅਤੇ ਉਹ ਬੀਬੀ ਦੇ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਹੈ, ਅਤੇ ਉਹ ਮਿਲਣ ਆਏ ਸੀਗੇ ਵਿਚਾਰੇ, ਹੈ ਨਾ। ਅਤੇ ਮੈਂ ਤਾਂ ਹਜੇ ਉਹਨਾਂ ਨੂੰ ਐਂ ਕਹਿ ਰਹੀ ਸੀ ਵੀ ਹਜੇ ਤੁਸੀਂ ਰਹੋ। ਅਤੇ ਸਵੇਰੇ ਅਸੀਂ ਉੱਠੇ ਜਲਦੀ ਪੰਜ ਕੁ ਵਜੇ, ਕਿਉਂਕਿ ਤੁਹਾਨੂੰ ਦੱਸਿਆ ਭੂਆ ਜੀ ਦੀਆਂ ਦੋ ਧੀਆਂ ਆਈਆਂ ਸੀ, ਅਤੇ ਚਾਰ ਕੁ ਵਜੇ ਉੱਠੇ ਸੀਗੇ ਅਤੇ ਉਹਨਾਂ ਨੇ ਜਾਣਾ ਸੀ, ਉਹ ਸਾਢੇ ਕੁ ਪੰਜ ਚਲੀਆਂ ਗਈਆਂ। ਅਤੇ ਉਦੋਂ ਬਾਅਦ ਬਸ ਅੱਧੇ ਕੁ ਘੰਟੇ ਬਾਅਦ ਮਤਲਬ ਚਾਚੀ ਦੇ ਘਰੋਂ ਨੂੰਹ ਦਾ ਫੋਨ ਆ ਗਿਆ ਵੀ ਉਹਨਾਂ ਦੇ ਨਾ ਚਾਚੀ ਦੇ ਮਤਲਬ ਜਿਹੜਾ ਜੇਠ ਦਾ ਮੁੰਡਾ ਸੀਗਾ ਵੀਹ ਇੱਕੀ ਸਾਲ ਦਾ, ਵੀ ਉਹਦੀ ਡੈਥ ਹੋ ਗਈ, ਅਚਾਨਕ ਡੈਥ ਹੋ ਗਈ, ਵੀ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ। ਫਿਰ ਸਵੇਰੇ ਹੀ ਕੇਰਾਂ ਦਾ ਮੂਡ ਆਫ ਹੋ ਗਿਆ। ਉਹ ਵਿਚਾਰੀ ਚਾਚੀ ਕਹਿੰਦੀ ਵੀ ਮੈਨੂੰ ਤਾਂ ਹੁਣੇ ਹੀ ਚੜ੍ਹਾ ਕੇ ਆ ਬੱਸ। ਅਤੇ ਸਵੇਰੇ ਸਵੇਰੇ ਬੱਸ ਮੈਂ ਅਤੇ ਬੀਬੀ ਉਹਨੂੰ ਫਿਰ ਬੱਸ ਚੜ੍ਹਾ ਕੇ ਆਈਆਂ ਅਤੇ ਚਾਚੀ ਚਲੀ ਗਈ। ਅਤੇ ਉਦੋਂ ਬਾਅਦ ਫਿਰ ਮੈਂ ਅੱਜ ਦੋ ਘੰਟੇ ਛੁੱਟੀ ਲਈ ਸੀ, ਮੈਂ ਸਕੂਲ ਗਈ ਅਤੇ ਬਸ ਉਹ ਉਹ ਦੋ ਭੈਣਾਂ ਦੇ ਇੱਦਾਂ ਕਰਕੇ ਫੋਨ ਆ ਗਏ। ਇੱਕ ਦਾ ਤਾਂ ਸ਼ਾਮ ਨੂੰ ਹੀ ਆਇਆ ਹੁਣੇ। ਫਿਰ ਬਹੁਤ ਜ਼ਿਆਦਾ ਮਨ ਅਪਸੈਟ ਹੁੰਦਾ ਜੀ। ਇਹੋ ਜਿਹੀਆਂ ਕੀ ਕਰੀਏ, ਭੈਣਾਂ ਦੇ ਦੁੱਖਾਂ ਦੀਆਂ ਜਿਹੜੀਆਂ ਕਹਾਣੀਆਂ ਨੇ ਨਾ ਬਹੁਤ ਲੰਬੀਆਂ ਨੇ, ਕਈ ਵਾਰੀ ਤਾਂ ਨਾ ਸੁਣੀਆਂ ਨਹੀਂ ਜਾਂਦੀਆਂ ਹੈਗੀਆਂ। ਇਹੋ ਜਿਹੀਆਂ ਇਹੋ ਜਿਹੀਆਂ ਇਹੋ ਜਿਹੀਆਂ ਸਟੋਰੀਆਂ ਹੁੰਦੀਆਂ ਨੇ ਭੈਣਾਂ ਦੀਆਂ, ਉਦੋਂ ਫਿਰ ਆਪਦਾ ਦੁੱਖ ਛੋਟਾ ਲੱਗਣ ਲੱਗ ਜਾਂਦਾ। ਹੁਣ ਜਦੋਂ ਤਾਜ਼ੀ ਸੱਟ ਲੱਗੀ ਹੁੰਦੀ ਹੈ ਨਾ, ਉਦੋਂ ਗੱਲ ਹੋਰ ਹੁੰਦੀ ਹੈ, ਹੈ ਨਾ। ਉਦੋਂ ਬੰਦੇ ਨੂੰ ਐਂ ਲੱਗਦਾ ਕਿ ਹੁਣ ਤਾਂ ਮੈਂ ਜੀ ਨਹੀਂ ਸਕਦਾ, ਮੈਂ ਕੁਛ ਨਹੀਂ ਕਰ ਸਕਦਾ, ਹੈ ਨਾ, ਵੀ ਮੈਂ ਵੀ ਨਾਲ ਹੀ ਚਲਿਆ ਜਾਵਾਂ। ਪਰ ਮੌਤ ਹੈ ਜਿਹੜੀ ਉਹ ਇੱਦਾਂ ਨਹੀਂ ਆਉਂਦੀ ਹੈਗੀ, ਆਪਦੀ ਵਾਰੀ ਹੈ ਜਿਹੜੀ ਉਹ ਤਾਂ ਕੱਟ ਕੇ ਜਾਣੀ ਪੈਂਦੀ ਹੈ। ਸੋ ਮੈਂ ਆਪਦੇ ਵੱਲੋਂ ਪੂਰੀ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਭੈਣਾਂ ਨੂੰ ਇਹਨਾਂ ਚੀਜ਼ਾਂ 'ਚੋਂ ਕੱਢਣ ਦੀ ਬਹੁਤ ਕੋਸ਼ਿਸ਼ ਕਰਦੀ ਹਾਂ, ਅਤੇ ਉਹਨਾਂ ਨੂੰ ਵੀ ਮੇਰਾ ਇਹੀ ਕਹਿਣਾ ਹੁੰਦਾ ਕਿ ਤੁਸੀਂ ਮੇਰੇ ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰ ਲਿਆ ਕਰੋ, ਜਦੋਂ ਮਰਜ਼ੀ ਮੈਨੂੰ ਕਾਲ ਕਰ ਲਿਆ ਕਰੋ। ਅਤੇ ਮੈਨੂੰ ਬਹੁਤ ਸਕੂਨ ਮਿਲਦਾ ਜੇ ਮੇਰੇ ਕਰਕੇ ਕਿਸੇ ਨੂੰ ਥੋੜ੍ਹਾ ਬਹੁਤਾ ਹੌਸਲਾ ਮਿਲਦਾ, ਥੋੜ੍ਹਾ ਬਹੁਤਾ ਮਨ ਕਿਸੇ ਦਾ ਟਿਕਦਾ ਹੈਗਾ, ਕੋਈ ਥੋੜ੍ਹਾ ਬਹੁਤਾ ਦੁੱਖ 'ਚੋਂ ਬਾਹਰ ਆਉਂਦਾ, ਤਾਂ ਮੇਰੇ ਦਿਲ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ ਹੈ ਨਾ। ਅਤੇ ਭੈਣੋ ਪਲੀਜ਼ ਕਿਸੇ ਵੀ ਦੁੱਖ ਦੇ ਵਿੱਚ ਤੁਸੀਂ ਹੈਗੇ ਹੋ, ਆਪਣੇ ਆਪ ਨੂੰ ਸੰਭਾਲੋ, ਥੋੜ੍ਹੀ ਹਿੰਮਤ ਰੱਖੋ। ਅਤੇ ਹਿੰਮਤ ਤਾਂ ਫਿਰ ਰੱਖਣੀ ਪੈਂਦੀ ਹੈ, ਕਿਉਂਕਿ ਫਿਰ ਇਹਨਾਂ ਚੀਜ਼ਾਂ ਦਾ ਕੋਈ ਹੱਲ ਨਹੀਂ ਹੁੰਦਾ, ਹੈ ਨਾ। ਫਿਰ ਮੈਂ ਨਾ ਥੋੜ੍ਹਾ ਜਿਹਾ ਨੇੜੇ ਕਰ ਲਾਂ, ਕਾਫੀ ਦੂਰ ਹੋ ਗਿਆ।
ਮੈਂ ਨਾ ਇੱਕ ਗੱਲ ਕਹਿਣੀ ਹੁੰਦੀ ਆ, ਮੈਂ ਕੋਰਿਲੇਟ ਕਰ ਲੈਂਦੀ ਹਾਂ ਬਹੁਤ ਸਾਰੀਆਂ ਗੱਲਾਂ ਨੂੰ ਨਾ, ਮੈਂ ਕੋਰਿਲੇਟ ਕਰਦੀ ਹੁੰਦੀ ਹਾਂ ਕਿ ਜਿਸ ਤਰ੍ਹਾਂ ਆਪਾਂ ਕੋਈ ਚੀਜ਼ ਕਿਸੇ ਨੂੰ ਦਿੰਦੇ ਹਾਂ, ਤਾਂ ਜਿਹੜੀ ਚੀਜ਼ ਅੱਜ ਮੈਂ ਉਹੀ ਕਹਿ ਰਹੀ ਸੀ, ਜਿਹੜੇ ਭੈਣ ਜੀ ਦਾ ਫੋਨ ਆਇਆ ਸੀ ਨਾ ਵੀ ਮੇਰੇ ਬੇਟੇ ਦੀ ਡੈਥ ਹੋ ਗਈ, ਤੇ ਫਿਰ ਮੈਂ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਇੱਦਾਂ ਨਹੀਂ ਹੁੰਦਾ ਕਿ ਆਪਾਂ ਕੋਈ ਚੀਜ਼ ਹੈ ਜਿਹੜੀ ਕਿਸੇ ਨੂੰ ਦੇ ਦਿੰਦੇ ਹਾਂ, ਅਤੇ ਜੇ ਤਾਂ ਆਪਾਂ ਨੂੰ ਉਹਦੀ ਚੀਜ਼ ਦੀ ਲੋੜ ਹੋਵੇ ਆਪਾਂ ਕਹਿ ਦਿੰਦੇ ਹਾਂ ਵੀ ਭਾਈ ਆਪਾਂ ਛੇਤੀ ਮੰਗ ਲੈਂਦੇ ਹਾਂ ਵੀ ਸਾਨੂੰ ਤਾਂ ਆਪ ਇਹਦੀ ਲੋੜ ਹੈ, ਸਾਡਾ ਤਾਂ ਜਮ੍ਹਾਂ ਹੀ ਨਹੀਂ ਸਰਦਾ ਹੈਗਾ ਇਹਦੇ ਬਿਨਾਂ, ਹੈ ਨਾ। ਅਤੇ ਜਿਹੜੀ ਚੀਜ਼ ਐਂ ਹੁੰਦੀ ਹੈ ਕਿ ਆਪਾਂ ਨੂੰ ਜ਼ਿਆਦਾ ਉਹਦੀ ਜ਼ਰੂਰਤ ਨਹੀਂ ਹੁੰਦੀ, ਉਹ ਆਪਾਂ ਕਹਿੰਦੇ ਚਲ ਕੋਈ ਗੱਲ ਨਹੀਂ, ਰੱਖੀ ਰੱਖਣ ਦਿਓ, ਆਪਾਂ ਨੂੰ ਵੀ ਕੋਈ ਲੋੜ ਨਹੀਂ ਆ, ਉੱਥੇ ਪਿਆ ਰਹਿਣ ਦਿਓ, ਉੱਥੇ ਪਈ ਰਹਿਣ ਦਿਓ ਚੀਜ਼, ਇੱਥੇ ਪਈ ਆ ਉੱਥੇ ਪਈ ਆ, ਕੀ ਫਰਕ ਪੈਂਦਾ, ਹੈ ਨਾ। ਮੈਂ ਉਹਨਾਂ ਨਾਲ ਇਹੀ ਗੱਲਾਂ ਕਰਦੀ ਸੀ ਵੀ ਉਹੀ ਗੱਲ ਹੁੰਦੀ ਹੈ। ਹੁਣ ਪਰਮਾਤਮਾ ਨੇ ਆਪਦੀ ਕੋਈ ਚੀਜ਼ ਸਾਨੂੰ ਦਿੱਤੀ ਹੈ, ਜੇ ਤਾਂ ਉਹਨੂੰ ਜਲਦੀ ਜ਼ਰੂਰਤ ਹੈਗੀ ਆ ਉਹ ਜਲਦੀ ਲੈ ਜਾਂਦਾ, ਜਿਹੜੀ ਚੀਜ਼ ਦੀ ਉਹਨੂੰ ਜਲਦੀ ਲੋੜ ਨਹੀਂ ਹੈਗੀ ਆ ਉਹਨੂੰ ਜ਼ਿਆਦਾ ਦੇਰ ਦੇ ਦਿੰਦਾ ਇੱਥੇ। ਸੋ ਇਹ ਪਰਮਾਤਮਾ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਹੁੰਦੀਆਂ ਨੇ, ਜਿਹੜੀਆਂ ਜ਼ਿੰਦਗੀਆਂ ਹੁੰਦੀਆਂ ਨੇ ਆਪਾਂ ਨੂੰ ਦਿੱਤੀਆਂ ਨੇ ਨਾ, ਇਹ ਪਰਮਾਤਮਾ ਵੱਲੋਂ ਦਿੱਤੇ ਹੋਏ ਗਿਫਟ ਹੁੰਦੇ ਨੇ, ਹੈ ਨਾ, ਦਿੱਤੀਆਂ ਹੋਈਆਂ ਉਧਾਰੀਆਂ ਚੀਜ਼ਾਂ ਹੁੰਦੀਆਂ ਨੇ, ਇਹ ਵਾਪਸ ਜਾਣੀਆਂ ਹੁੰਦੀਆਂ ਨੇ। ਸੋ ਜਿੰਨਾ ਜਿੰਨਾ ਕੁ ਕਿਸੇ ਨੂੰ ਟਾਈਮ ਮਿਲਿਆ ਹੁੰਦਾ ਉਹਨੇ ਉਹ ਕੱਟ ਕੇ ਜਾਣਾ ਹੁੰਦਾ, ਅਤੇ ਪਰਮਾਤਮਾ ਦੀ ਚੀਜ਼ ਆ, ਉਹਨੇ ਆਪਣੀ ਚੀਜ਼ ਤਾਂ ਵਾਪਸ ਲੈਣੀ ਹੁੰਦੀ ਹੈ। ਪਰ ਆਪਾਂ ਉਹਦੇ ਨਾਲ ਇੰਨਾ ਕੁ ਗੜੁੱਚ ਹੋ ਜਾਂਦੇ ਹਾਂ, ਆਪਾਂ ਉਹਦੇ ਪਿਆਰ 'ਚ ਇੰਨੇ ਕੁ ਜ਼ਿਆਦਾ ਫਸ ਜਾਂਦੇ ਹਾਂ ਕਿ ਆਪਾਂ ਨੂੰ ਲੱਗਦਾ ਕਿ ਇਹ ਚੀਜ਼ ਤਾਂ ਮੇਰੀ ਹੈ, ਇਹ ਇਹ ਮੇਰੇ ਕੋਲੋਂ ਜਾਣੀ ਨਹੀਂ ਚਾਹੀਦੀ, ਹੈ ਨਾ। ਅਤੇ ਪਰ ਆਪਾਂ ਤਾਂ ਖੁਦ ਵੀ ਆਪਣੇ ਨਹੀਂ ਹੈਗੇ, ਜੇ ਦੇਖਿਆ ਜਾਵੇ ਤਾਂ ਆਪਾਂ ਖੁਦ ਵੀ ਆਪਣੇ ਨਹੀਂ ਹੈਗੇ, ਆਪਣੇ 'ਤੇ ਵੀ ਆਪਣਾ ਹੱਕ ਨਹੀਂ ਹੈਗਾ, ਆਪਣੇ 'ਤੇ ਵੀ ਆਪਣਾ ਜ਼ੋਰ ਨਹੀਂ ਹੈਗਾ। ਤੁਸੀਂ ਆਪਦੀ ਮਰਜ਼ੀ ਨਾਲ ਇਸ ਦੁਨੀਆ 'ਚ ਰਹਿ ਨਹੀਂ ਸਕਦੇ, ਇਹ ਇਹ ਵੀ ਪਰਮਾਤਮਾ ਦੇ ਹੱਥ ਹੈਗਾ। ਤੁਸੀਂ ਤਾਂ ਆਪਦੇ 'ਤੇ ਹੱਕ ਨਹੀਂ ਰੱਖ ਸਕਦੇ ਅਤੇ ਦੂਜੇ 'ਤੇ ਹੱਕ ਕਿਵੇਂ ਰੱਖ ਸਕਦੇ ਆ? ਸੋ ਭੈਣ ਨੂੰ ਬਹੁਤ ਜ਼ਿਆਦਾ ਮੈਂ ਸਮਝਾਉਣ ਦੀ ਇਸ ਤਰ੍ਹਾਂ ਕੋਸ਼ਿਸ਼ ਕੀਤੀ ਅਤੇ ਥੋੜ੍ਹਾ ਜਿਹਾ ਉਹਨਾਂ ਦਾ ਮਨ ਸੀ ਜਿਹੜਾ ਟਿਕਿਆ। ਅਤੇ ਮੈਂ ਵੀਡੀਓ ਦੇ ਥਰੂ ਵੀ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜਦੋਂ ਤੁਹਾਡਾ ਮਨ ਕਰੇ ਮੇਰੇ ਨਾਲ ਪਲੀਜ਼ ਕਾਲ ਜ਼ਰੂਰ ਕਰ ਲਿਆ ਕਰੋ। ਅਤੇ ਇਸੇ ਤਰ੍ਹਾਂ ਹੀ ਸ਼ਾਮ ਨੂੰ ਜਿਹੜਾ ਫੋਨ ਆਇਆ ਸੀਗਾ, ਹੁਣ ਉਹ ਭੈਣ ਦੇ ਹਸਬੈਂਡ ਨੂੰ ਦੋ ਤਿੰਨ ਦਿਨ ਹੋਏ ਨੇ ਭੋਗ ਪਏ ਨੂੰ, ਇੰਨੀ ਛੇਤੀ ਮਨ ਟਿਕ ਨਹੀਂ ਸਕਦਾ। ਮੇਰਾ ਉਹਨਾਂ ਦੀਆਂ ਗੱਲਾਂ ਸੁਣ ਕੇ ਵੀ ਬੜਾ ਹੀ ਮਨ ਅਪਸੈਟ ਹੋਇਆ। ਇੱਕ ਗੱਲ ਨਾ ਉਹਨਾਂ ਨੇ ਮੈਨੂੰ ਕਹੀ, ਕਹਿੰਦੇ ਮੇਰੇ ਬੇਟੇ ਨੇ ਦਿਖਾਈ ਇਹ ਵੀਡੀਓ ਮੈਨੂੰ, ਉਹ ਕਹਿੰਦਾ ਦੇਖੋ ਮੰਮਾ ਵੀ ਆਂਟੀ ਨੂੰ ਦੇਖੋ, ਉਹ ਵੀ ਤਾਂ ਰਹਿ ਰਹੇ ਨੇ ਨਾ ਇਕੱਲੇ ਇੱਥੇ, ਉਹਨਾਂ ਦਾ ਬੇਟਾ ਵੀ ਬਾਹਰ ਹੈ, ਹੈ ਨਾ। ਅਤੇ ਮੈਂ ਨਾ ਇੱਕ ਗੱਲ ਉਹਨਾਂ ਨੂੰ ਵਲੋਗ ਦੇ ਥਰੂ ਕਹਿਣਾ ਚਾਹੂੰਗੀ ਹੁਣ ਭੈਣ ਨੂੰ, ਉਦੋਂ ਤਾਂ ਨਹੀਂ ਕਿਹਾ ਕਿਉਂਕਿ ਉਹ ਰੋ ਰਹੇ ਸੀਗੇ, ਅਤੇ ਮੈਂ ਉਦੋਂ ਮੈਂ ਵੀ ਸਪੀਚਲੈਸ ਹੋ ਜਾਂਦੀ ਹਾਂ ਕਈ ਵਾਰੀ, ਹੈ ਨਾ, ਵੀ ਮੈਂ ਕੀ ਕਹਾਂ ਅਗਲੇ ਨੂੰ। ਹੁਣ ਦੋ ਤਾਂ ਦਿਨ ਹੋਏ ਆ ਭੋਗ ਪਏ ਨੂੰ, ਪਰ ਮੈਂ ਵਲੋਗ ਦੇ ਥਰੂ ਇੱਕ ਉਹਨਾਂ ਨੂੰ ਗੱਲ ਕਹਿਣਾ ਚਾਹੂੰਗੀ ਕਿ ਉਹਨਾਂ ਦਾ ਬੇਟਾ ਨਹੀਂ ਚਾਹੁੰਦਾ ਕਿ ਮੇਰੀ ਮੰਮਾ ਹੈ ਜਿਹੜੀ ਉਹ ਰੋਂਦੀ ਰਹੇ। ਇਸੇ ਕਰਕੇ ਉਹਨਾਂ ਨੇ ਮੇਰਾ ਵਲੋਗ ਹੈ ਜਿਹੜਾ ਆਪਦੀ ਮੰਮਾ ਨੂੰ ਦਿਖਾਇਆ ਕਿ ਤੁਸੀਂ ਵੀ ਹਿੰਮਤ ਹਿੰਮਤ ਰੱਖੋ। ਉਹਨਾਂ ਨੂੰ ਨਹੀਂ ਚੰਗਾ ਲੱਗਦਾ, ਬੱਚਿਆਂ ਨੂੰ ਨਹੀਂ ਚੰਗਾ ਲੱਗਦਾ, ਹੈ ਨਾ। ਦੇਖੋ ਜੀ, ਇਹ ਸ਼ੁਰੂ ਸ਼ੁਰੂ 'ਚ ਇੱਦਾਂ ਹੀ ਹੁੰਦਾ ਕਿਉਂਕਿ ਪਰਮਾਤਮਾ ਹਿੰਮਤ ਬਖਸ਼ਦਾ ਜ਼ਰੂਰ ਹੈ, ਪਰ ਥੋੜ੍ਹਾ ਟਾਈਮ ਲੱਗਦਾ ਉਸ ਚੀਜ਼ ਨੂੰ। ਮੇਰਾ ਵੀ ਹਾਲ ਇਹੀ ਹੁੰਦਾ ਸੀਗਾ, ਮੈਨੂੰ ਲੱਗਦਾ ਮੈਂ ਛੇ ਸੱਤ ਮਹੀਨੇ ਮੇਰਾ ਇਸ ਤਰ੍ਹਾਂ ਹੀ ਹਾਲ ਰਿਹਾ ਸੀਗਾ ਵੀ ਮੈਂ ਮੇਰਾ ਕੋਈ ਪਤਾ ਨਹੀਂ ਹੁੰਦਾ ਸੀ ਕਿ ਕਦੋਂ ਮੈਂ ਰੋਣ ਉੱਚੀ ਉੱਚੀ ਰੋਣ ਲੱਗ ਜਾਂਦੀ ਸੀਗੀ।
ਤੇ ਵਿਚਾਰੇ ਆਦੇਸ਼ ਨੇ ਵੀ ਨਾਲ ਹੀ ਮੇਰੇ ਰੋਣ ਲੱਗ ਜਾਣਾ, ਹੈ ਨਾ, ਉਹ ਤੋਂ ਵੀ ਦੇਖਿਆ ਨਾ ਜਾਣਾ, ਤੇ ਮੈਂ ਉੱਚੀ ਉੱਚੀ ਰੋਣ ਲੱਗ ਜਾਣਾ, ਆਦੇਸ਼ ਮੈਂ ਨਹੀਂ ਰਹਿ ਸਕਦੀ, ਆਦੇਸ਼ ਮੈਥੋਂ ਤੇਰੇ ਪਾਪਾ ਬਿਨਾਂ ਨਹੀਂ ਰਿਹਾ ਜਾਂਦਾ। ਮੈਨੂੰ ਯਾਦ ਹੈ ਕਿ ਮੈਂ ਐਂ ਕਰਦੀ ਹੁੰਦੀ ਸੀਗੀ। ਅਸੀਂ ਨਾ ਜੀ ਇੱਥੇ ਛੇ ਸੱਤ ਮਹੀਨਿਆਂ ਬਾਅਦ, ਕਿਉਂਕਿ ਆਦੇਸ਼ ਨੇ ਜਾਣਾ ਸੀਗਾ ਤੇ ਅਸੀਂ ਲੋਨ ਆਪਣਾ ਜਿਹੜਾ ਪਲੋਟ ਸੀ ਨਾਲ ਉਹ ਡਿਵੈਲਪ ਕਰਨਾ ਸੀਗਾ, ਤੇ ਮਿਸਤਰੀ ਲਾਏ, ਕੰਧ ਕੱਢਣੀ ਸੀਗੀ। ਜਿਸ ਦਿਨ ਮਿਸਤਰੀ ਆਏ ਸੀ ਤੇ ਮੈਨੂੰ ਉਦੋਂ ਆਪਣੇ ਚਰਨਜੀਤ ਕੰਮ ਕਰਦੀ ਹੁੰਦੀ ਸੀ, ਤੇ ਚਰਨਜੀਤ ਕਹਿੰਦੀ ਦੀਦੀ ਮਿਸਤਰੀ ਆ ਗਏ। ਆਦੇਸ਼ ਵੀ ਸੀਗਾ, ਸ਼ੇਕੀ ਵੀ ਸੀਗਾ ਇੱਥੇ, ਤੇ ਮੰਮਾ ਮਿਸਤਰੀ ਆ ਗਏ। ਮੈਂ ਨਾ ਕਮਰੇ 'ਚ ਬੈਠੀ ਸੀਗੀ ਤੇ ਮੈਂ ਨਾ ਉੱਚੀ ਉੱਚੀ ਰੋਣ ਲੱਗੀ, ਕਿਉਂਕਿ ਮੈਂ ਜਦੋਂ ਵੀ ਕੋਈ ਨਵਾਂ ਕੰਮ ਸ਼ੁਰੂ ਕਰਦੇ ਸੀਗੇ ਅਸੀਂ, ਬਸ ਮੈਨੂੰ ਲੱਗਦਾ ਸੀ ਕਿ ਉਹ ਹੋਣੇ ਚਾਹੀਦੇ ਆ, ਵੀ ਇਹ ਕੰਮ ਮੈਥੋਂ ਨਹੀਂ ਹੋ ਸਕਦਾ, ਅਸੀਂ ਨਹੀਂ ਕਰ ਸਕਦੇ। ਤੇ ਮੈਂ ਕਿਹਾ ਆਦੇਸ਼ ਮੈਂ ਨਹੀਂ ਰਹਿ ਸਕਦੀ, ਮੈਥੋਂ ਨਹੀਂ ਰਿਹਾ ਜਾਂਦਾ ਤੇਰੇ ਪਾਪਾ ਬਿਨਾਂ, ਮੈਨੂੰ ਰਹਿਣਾ ਬਹੁਤ ਜ਼ਿਆਦਾ ਔਖਾ ਹੈ, ਉਹਨਾਂ ਬਿਨਾਂ ਨਹੀਂ ਮੈਥੋਂ ਰਿਹਾ ਜਾਣਾ ਹੈਗਾ। ਤੇ ਮੈਂ ਬਹੁਤ ਉਸ ਦਿਨ ਆਪਣਾ ਆਪ ਖਪਾਇਆ, ਨਾਲੇ ਬੱਚਾ ਵਿਚਾਰਾ ਅਪਸੈਟ ਹੋਇਆ, ਹੈ ਨਾ, ਚਰਨਜੀਤ ਵੀ ਰੋਵੇ ਵਿਚਾਰੀ। ਮੇਰਾ ਛੇ ਸੱਤ ਮਹੀਨੇ ਭੈਣੋ ਇਸ ਤਰ੍ਹਾਂ ਦਾ ਹਾਲ ਰਿਹਾ ਸੀਗਾ। ਫਿਰ ਹੌਲੀ ਹੌਲੀ ਕਈ ਵਾਰੀ ਨਾ ਮੈਂ ਹੁਣ ਮੈਨੂੰ ਯਾਦ ਹੈ ਕਿ ਸਾਡੇ ਨਾ ਇਕਨੋਮਿਕਸ ਦੇ ਲੈਕਚਰਰ ਨੇ ਉੱਥੇ ਲਵਲੀ ਮੈਡਮ, ਇੱਕ ਦਿਨ ਮੈਂ ਇੰਨੀ ਅਪਸੈਟ ਹੋਈ ਕਿਉਂਕਿ ਮੈਂ ਬੀਬੀ ਦੇ ਸਾਹਮਣੇ ਤਾਂ ਰੋ ਨਹੀਂ ਸਕਦੀ ਸੀ, ਮੈਂ ਦੂਜੇ ਕਮਰੇ 'ਚ ਜਾ ਕੇ ਉਹਨੂੰ ਫੋਨ ਲਾ ਲਿਆ। ਫੋਨ ਲਾ ਕੇ ਮੈਂ ਉੱਚੀ ਉੱਚੀ ਰੋਈ, ਜਿਵੇਂ ਅੱਜ ਭੈਣਾਂ ਮੇਰੇ ਨਾਲ ਗੱਲ ਕਰਦੀਆਂ ਉੱਚੀ ਉੱਚੀ ਰੋਂਦੀਆਂ ਸੀ ਨਾ, ਪਿੱਛੋਂ ਭੈਣ ਜਿਹੜੀ ਭੈਣ ਨੇ ਨਾ ਪਿੱਛੋਂ ਮੈਨੂੰ ਫੋਨ ਕੀਤਾ, ਸ਼ਾਇਦ ਭੈਣ ਦਾ ਨਾਮ ਨਾ ਨਾਮ ਨਹੀਂ ਪਤਾ, ਸ਼ਾਇਦ ਉਹਨਾਂ ਦੇ ਬੇਟੇ ਦਾ ਫੋਨ ਸੀਗਾ, ਉਹਦੇ 'ਤੇ ਤੇਜਿੰਦਰ ਸਿੰਘ ਸ਼ੋਅ ਹੋਇਆ ਸੀਗਾ। ਜਿਵੇਂ ਨਾ ਉਹ ਭੈਣ ਉੱਚੀ ਉੱਚੀ ਰੋਣ ਲੱਗ ਗਈ, ਕਹਿੰਦੇ ਮੈਂ ਕੀ ਕਰਾਂ, ਮੈਂ ਰਹਿ ਨਹੀਂ ਸਕਦੀ, ਮੈਂ ਪਾਗਲ ਹੋ ਗਈ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਮੈਨੂੰ ਲੱਗਦਾ ਉਹ ਇੱਧਰੋਂ ਵੀ ਆ ਜਾਣ ਉੱਧਰੋਂ ਵੀ ਆ ਜਾਣ। ਭੈਣੋ ਮੇਰਾ ਵੀ ਇਹੀ ਹਾਲ ਸੀ। ਮੇਰੇ ਖਿਆਲ ਜਿਹੜੇ ਜਿਹੜੇ ਇਸ ਤਕਲੀਫ ਚੋਂ ਲੰਘੇ ਨੇ ਉਹਨਾਂ ਸਾਰਿਆਂ ਦਾ ਹਾਲ ਇਹੀ ਹੁੰਦਾ, ਪਰ ਪਰਮਾਤਮਾ ਹਿੰਮਤ ਦਿੰਦਾ, ਉਹ ਬਖਸ਼ਦਾ ਹਿੰਮਤ, ਦੇਊਗਾ ਬਲ ਸਭ ਨੂੰ ਦੇਊਗਾ, ਹੈ ਨਾ। ਤੇ ਫਿਰ ਹੌਲੀ ਹੌਲੀ ਇਹ ਸਬਰ ਆ ਜਿਹੜਾ ਉਹ ਆ ਜਾਂਦਾ ਹੈ। ਸੋ ਬੱਚੇ ਆ ਨਾ ਜਿਹੜੇ, ਬੱਚਿਆਂ ਨੂੰ ਐਂ ਹੁੰਦਾ ਵੀ ਸਾਡੇ ਮਾਂ ਬਾਪ ਠੀਕ ਰਹਿਣ, ਹੈ ਨਾ, ਉਹਨਾਂ ਤੋਂ ਝੱਲੇ ਨਹੀਂ ਜਾਂਦੇ ਆਪਾਂ ਰੋਂਦੇ, ਸਾਡੇ ਬੱਚਿਆਂ ਤੋਂ ਆਪਾਂ ਝੱਲੇ ਨਹੀਂ ਜਾਂਦੇ ਰੋਂਦੇ। ਸੋ ਪਲੀਜ਼ ਭੈਣੇ ਤੂੰ ਵੀ ਥੋੜ੍ਹਾ ਜਿਹਾ ਸਟਰੋਂਗ ਹੋ, ਹਿੰਮਤ ਕਰ, ਹੈ ਨਾ, ਆਪਣੇ ਬੱਚੇ ਵੱਲ ਦੇਖ, ਉਹਨਾਂ ਦਾ ਵੀ ਇਕੱਲਾ ਹੀ ਬੇਟਾ ਹੈ ਅਤੇ ਉਹਨਾਂ ਲਈ ਤੁਸੀਂ ਹੀ ਬਚੇ ਹੋ, ਹੈ ਨਾ। ਇਹ ਸੋਚੋ ਵੀ ਉਹਨਾਂ ਨੇ ਵੀ ਕੀ ਦੇਖਿਆ, ਉਹਨਾਂ ਲਈ ਵੀ ਆਪਾਂ ਬਚੇ ਹਾਂ। ਅਤੇ ਬਸ ਮੈਂ ਹੋਰ ਕੁਛ ਕਹਿ ਨਹੀਂ ਸਕਦੀ ਅੱਜ। ਅੱਜ ਦਿਲ ਬਹੁਤ ਜ਼ਿਆਦਾ ਦੁਖਿਆ ਮੇਰਾ ਵੀ। ਜਦੋਂ ਇਸ ਤਰ੍ਹਾਂ ਆਪਾਂ ਇਕੱਠੇ ਹੀ ਐਪੀਸੋਡ ਜਿਹੇ ਹੋ ਜਾਂਦੇ ਨੇ ਨਾ, ਜਿਵੇਂ ਅੱਜ ਦੋ ਤਿੰਨ ਹੋ ਗਏ, ਉਦੋਂ ਫਿਰ ਮਨ ਅਪਸੈਟ ਹੋ ਜਾਂਦਾ ਹੈ। ਅਤੇ ਕੋਈ ਗੱਲ ਨਹੀਂ, ਸਾਰੀਆਂ ਹਿੰਮਤ ਰੱਖੋ ਅਤੇ ਜਿਹਦਾ ਵੀ ਜੀਅ ਕਰਦਾ ਮੈਨੂੰ ਤੁਸੀਂ ਪਲੀਜ਼ ਕਾਲ ਕਰ ਲਿਆ ਕਰੋ, ਹਿੰਮਤ ਬਿਲਕੁਲ ਨਹੀਂ ਹਾਰਨੀ ਹੈਗੀ, ਠੀਕ ਹੈ ਜੀ। ਮੈਂ ਜਿੰਨੇ ਕੁ ਜੋਗੀ ਹੈਗੀ ਹਾਂ ਤੁਹਾਡੇ ਨਾਲ ਮੈਂ ਜ਼ਰੂਰ ਗੱਲ ਕਰੂੰਗੀ। ਅਤੇ ਚਲੋ ਠੀਕ ਹੈ ਜੀ, ਹੁਣ ਮੈਨੂੰ ਲੱਗਦਾ ਮੈਂ ਵਲੋਗ ਇੱਥੇ ਹੀ ਬੰਦ ਕਰਦੇ ਹਾਂ। ਅੱਜ ਨਾ ਮੇਰੇ ਤੋਂ ਮੈਂ ਦੇਖਦੀ ਹਾਂ ਥੋੜ੍ਹੀਆਂ ਦੋ ਚਾਰ ਭੈਣਾਂ ਦੇ ਮੈਂ ਨਾਮ ਜ਼ਰੂਰ ਲਊਂਗੀ, ਵਿਚਾਰੀਆਂ ਰੋਜ਼ ਫੋਨ ਮੈਸੇਜ ਕਰਦੀਆਂ ਨੇ ਸਾਡਾ ਨਾਮ ਲਿਓ, ਸਾਡਾ ਨਾਮ ਲਿਓ। ਮੈਂ ਦੂਜਾ ਫੋਨ ਚੱਕਦੀ ਹਾਂ, ਫਿਰ ਆਪਾਂ ਗੱਲ ਕਰਦੇ ਹਾਂ ਭੈਣਾਂ ਨਾਲ। ਉਹਨਾਂ ਦੇ ਨਾ ਕਮੈਂਟ ਮੈਂ ਜ਼ਰੂਰ ਪੜ੍ਹਦੀ ਹਾਂ, ਦੋ ਚਾਰ ਜਿੰਨੇ ਕੁ ਮੈਥੋਂ ਪੜ੍ਹੇ ਗਏ ਅੱਜ ਉਨੇ ਕੁ ਮੈਂ ਪੜ੍ਹ ਦੂੰਗੀ, ਠੀਕ ਹੈ ਜੀ।
ਆਪਾਂ ਨਾ ਜੀ ਥੋੜ੍ਹੇ ਜਿਹੇ ਮੈਨੂੰ ਲੱਗਦਾ ਮੈਂ ਸਕਰੀਨਸ਼ਾਟ ਲਏ ਸੀਗੇ, ਜਿੰਨੇ ਕੁ ਮੇਰੇ ਤੋਂ ਸਕਰੀਨਸ਼ਾਟ ਲਏ ਗਏ ਨੇ ਨਾ, ਉਹ ਮੈਂ ਤੁਹਾਨੂੰ ਅੱਜ ਜ਼ਰੂਰ ਪੜ੍ਹ ਕੇ ਸੁਣਾਉਂਗੀ। ਲਖਵੀਰ ਕੌਰ ਸੰਧੂ ਦੀ I D ਤੋਂ ਕਮੈਂਟ ਆਇਆ, ਕਹਿੰਦੇ ਨੇ, ਉਹ ਕਹਿੰਦੇ ਹੈਲੋ ਭੈਣ ਜੀ, ਮੇਰੀ ਮੇਰਾ ਖਿਆਲ ਹੈ ਮਦਰ ਨੂੰ ਕਹਿ ਰਹੇ ਨੇ ਉਹ, ਦੁਨੀਆ ਤੋਂ ਗਏ ਪੰਦਰਾਂ ਸਾਲ ਹੋ ਗਏ, ਬੀਜੀ ਸੇਮ ਮੇਰੀ ਮੰਮੀ ਜੈਸੇ ਦਿਖਦੇ ਨੇ, ਜਦੋਂ ਬੀਜੀ ਨੂੰ ਦੇਖਦੀ ਹਾਂ ਮੇਰੀ ਇਸ ਮਾਂ ਨੂੰ ਵਾਹਿਗੁਰੂ ਲੰਮੀ ਉਮਰ, ਬੀਜੀ ਆਈ ਲਵ you ਦੀਦੀ, ਮੇਰਾ ਇਹ ਜ਼ਰੂਰ ਬੋਲ ਦਿਓ, ਮੇਰੇ ਮਨ ਨੂੰ ਸਕੂਨ ਮਿਲੇਗਾ। ਲਖਵੀਰ ਕੌਰ ਸੰਧੂ ਜੀ, ਆਪਾਂ ਤੁਹਾਡਾ ਨਾਮ ਬੋਲਤਾ। ਜਦੋਂ ਤੁਹਾਨੂੰ ਸਕੂਨ ਮਿਲਦਾ ਨਾ, ਮੈਨੂੰ ਤੁਹਾਡੇ ਤੋਂ ਵੀ ਡਬਲ ਹੋ ਕੇ ਮਿਲਦਾ। ਤੇ ਇਹ ਬੀਬੀ ਹੈ ਜਿਹੜੀ, ਉਹ ਆਪਣੇ ਸਭ ਦੀ ਸਾਂਝੀ ਬੀਬੀ ਹੈ, ਸਾਰਿਆਂ ਦੀ ਬੀਬੀ ਹੈ। ਤੁਸੀਂ ਆਪਣੀ ਮਦਰ ਨੂੰ ਬੀਬੀ 'ਚ ਦੇਖਿਆ ਕਰੋ। ਮੈਮ ਸਾਡਾ ਨਾਂ ਲੈਣਾ ਜੀ, ਅਸੀਂ ਬਹੁਤ ਅਸੀਂ ਬਹੁਤ ਦਿਨ ਬਾਅਦ ਕਮੈਂਟ ਕੀਤਾ। ਗੁਰਸੀਰਤ ਕੌਰ, ਅੱਗੇ ਵੀ ਆਉਂਦਾ ਹੁੰਦਾ ਜੀ, ਰੋਲ ਨੰਬਰ ਨੌਂ ਦੋ ਛੇ ਤਿੰਨ ਇਹਨਾਂ ਦੀ I D ਹੈ। ਤੇ ਨੈਕਸਟ ਹੈ ਜੀ, ਕੰਮ ਕੋਈ ਵੀ ਮਾੜਾ ਨਹੀਂ ਹੁੰਦਾ, ਸਕਸੈਸ ਜ਼ਰੂਰ ਹੋਵੇਗੀ। ਦੀ ਸਤਿ ਸ਼੍ਰੀ ਅਕਾਲ, ਤੁਸੀਂ ਬਹੁਤ ਵਧੀਆ ਗਾਈਡ ਕਰਦੇ ਹੋ। ਅੱਜ ਮੇਰਾ ਨਾਮ ਬੋਲਿਆ ਪਰਮਜੀਤ, ਬੋਲੋ ਪਰਮਜੀਤ ਮਲੌਦ ਲੁਧਿਆਣੇ ਤੋਂ। ਪਰਮਜੀਤ ਜੀ thank you so much, ਨਾਮ ਆਪਾਂ ਤੁਹਾਡਾ ਬੋਲਤਾ ਜੀ। ਮੈਮ ਸਾਡਾ ਨਾਮ ਇਹ ਤਾਂ ਹੋ ਗਿਆ ਜੀ ਆਪਣਾ, ਮੇਰਾ ਖਿਆਲ ਹੈ ਮੈਂ ਇੰਨੇ ਕੀ ਸ਼ਾਇਦ ਸਕਰੀਨਸ਼ਾਟ ਲਏ ਹੁਣ। ਮੈਂ ਜਸਵੰਤ ਕੌਰ ਗੁਰਦਾਸਪੁਰ ਤੋਂ, ਮੇਰੇ ਹਸਬੈਂਡ ਨੂੰ ਵੀ ਕੈਂਸਰ ਸੀ, ਫਾਈਵ ਮੰਥ ਹੋ ਗਏ ਅੱਜ ਗਿਆ ਨੂੰ। ਮੇਰਾ ਮੂਡ ਬਹੁਤ ਅਪਸੈਟ ਰਹਿੰਦਾ ਹੈ, ਕੀ ਕਰਾਂ, ਹਰ ਟਾਈਮ ਯਾਦ ਰਹਿੰਦੀ ਹੈ। ਯਾਦ ਆਉਂਦੀ ਹੈ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਯਾਦ ਤਾਂ ਕਦੇ ਖਤਮ ਨਹੀਂ ਹੋਣ ਵਾਲੀ ਇਹ, ਪਰ ਤੁਸੀਂ ਨਾ ਉਹਨਾਂ ਦੀਆਂ ਚੰਗੀਆਂ ਯਾਦਾਂ ਨੇ ਜਿਹੜੀਆਂ, ਉਹਨਾਂ ਨੂੰ ਯਾਦ ਕਰਿਆ ਕਰੋ। ਤੁਸੀਂ ਯਾਦ ਕਰਕੇ ਦੁਖੀ ਨਾ ਹੋਇਆ ਕਰੋ। ਮੈਂ ਇੱਕ ਗੱਲ ਮੈਂ ਸੋਚਦੀ ਹੁੰਦੀ ਹਾਂ ਕਿ ਕਿਸੇ ਨਾਲ ਮੈਨੂੰ ਲੱਗਦਾ ਜੇ ਬਹੁਤ ਖੂਬਸੂਰਤ ਦੋ ਪਲ ਵੀ ਬਿਤਾ ਲਏ ਨਾ ਤੁਸੀਂ, ਉਹਨਾਂ ਦੇ ਸਹਾਰੇ ਵੀ ਤੁਸੀਂ ਜ਼ਿੰਦਗੀ ਕੱਟ ਸਕਦੇ ਹੋ। ਇਹੋ ਜਿਹੀ ਗੱਲ ਨਹੀਂ ਹੈਗੀ, ਉਹਨਾਂ ਸਹਾਰੇ ਵੀ ਆਪਾਂ ਜ਼ਿੰਦਗੀ ਜਿਹੜੀ ਕੱਟ ਸਕਦੇ ਹਾਂ ਜੇ ਆਪਣੇ ਬਹੁਤ ਵਧੀਆ ਖੂਬਸੂਰਤ ਪਲ ਹੋਣ, ਉਹਨਾਂ ਪਲਾਂ ਨੂੰ ਯਾਦ ਕਰ ਕਰਕੇ। ਅਤੇ ਆਪਣੇ ਹਸਬੈਂਡ ਨਾਲ ਤਾਂ ਆਪਣੇ ਬਹੁਤ ਜ਼ਿਆਦਾ ਖੂਬਸੂਰਤ ਪਲ ਨੇ, ਉਹਨਾਂ ਨੂੰ ਯਾਦ ਕਰ ਕਰਕੇ ਖੁਸ਼ ਹੋਇਆ ਕਰੋ ਅਤੇ ਮਹਿਸੂਸ ਕਰੋ ਕਿ ਉਹ ਤੁਹਾਡੇ ਨੇੜੇ ਨੇ, ਨਾਲ ਹੀ ਨੇ। ਮੈਮ ਮੇਰੇ ਬੇਟੇ ਅਰਸ਼ ਅਤੇ ਜੋਬਨ ਜੋ ਟਵਿੰਸ ਨੇ, ਉਹਨਾਂ ਦਾ ਬਰਥਡੇ ਹੈ, ਪਲੀਜ਼ ਨਾਮ ਬੋਲ ਦਿਓ। ਬੋਲਤਾ ਜੀ, ਅਰਸ਼ ਐਂਡ ਜੋਬਨ। ਬੇਟੇ ਗੋਡ ਬਲੈਸ you, ਤੁਸੀਂ ਲੰਬੀਆਂ ਸਾਰੀਆਂ ਉਮਰਾਂ ਮਾਣੋ, ਇੰਨੀਆਂ ਖੁਸ਼ੀਆਂ ਮਾਣੋ, ਆਪਣੇ ਮਾਂ-ਬਾਪ ਦਾ ਸਾਥ ਮਾਣੋ ਅਤੇ ਲਾਈਫ ਨੂੰ ਬਹੁਤ ਇੰਜੋਏ ਕਰੋ, ਜ਼ਿੰਦਗੀ 'ਚ ਬਹੁਤ ਕਾਮਯਾਬ ਹੋਵੋ, ਅੱਛਾ ਪੜ੍ਹੋ ਲਿਖੋ, ਠੀਕ ਹੈ ਬੇਟੇ, ਗੋਡ ਬਲੈਸ you.
ਮੇਰੇ ਹਸਬੈਂਡ ਵੀ ਦਸ ਇਅਰਸ ਹੋ ਗਏ ਛੱਡ ਕੇ ਚਲੇ ਗਏ ਵਾਹਿਗੁਰੂ ਜੀ ਕੋਲ। ਮੈਂ ਤੁਹਾਡੇ ਨਾਲ ਬਹੁਤ ਰਿਲੇਟ ਕਰਦੀ ਹਾਂ, ਮੈਂ ਗੱਲ ਕਰਨਾ ਚਾਹੁੰਦੀ ਹਾਂ ਤੁਹਾਡੇ ਨਾਲ, ਪਲੀਜ਼ ਆਪਣਾ ਕੰਟੈਕਟ ਨੰਬਰ ਦਿਓ। ਜਤਿੰਦਰ ਕੌਰ ਦੀ I D ਤੋਂ ਹੈ। ਜਤਿੰਦਰ ਜੀ, ਮਤਲਬ ਕਿ ਆਪਾਂ ਤੁਹਾਨੂੰ ਪਤਾ ਹੈ ਕਿ ਆਪਾਂ ਇਸ ਤਰ੍ਹਾਂ ਫੋਨ ਨੰਬਰ ਹੈ ਜਿਹੜਾ ਇੱਦਾਂ ਨਹੀਂ ਮੈਂ ਬੋਲ ਸਕਦੀ। ਮੈਂ ਤੁਹਾਨੂੰ ਆਪਣੇ ਚੈਨਲ ਦਾ ਨਾਮ ਦੱਸ ਦਿੰਦੀ ਹਾਂ, ਫਸਟ ਚੁਆਇਸ ਚੈਨਲ ਹੈਗਾ, ਉਹਦੇ 'ਤੇ ਇੱਕ ਨੰਬਰ ਹੈ, ਉਹ ਤੁਸੀਂ ਸਰਚ ਕਰਕੇ ਉਹਦੇ ਤੋਂ ਨੰਬਰ ਲੈ ਲਓ, ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਲਓ ਜੀ, ਮੇਰਾ ਖਿਆਲ ਹੈ ਇੰਨੇ ਕੁ ਸ਼ਾਇਦ ਮੈਂ, ਹਾਂ ਲਓ ਜੀ ਹੋਰ ਆ ਗਏ ਨੇ, ਉਹ ਵੀ ਆਪਾਂ ਜ਼ਰੂਰ ਦੱਸਾਂਗੇ। ਸਰਬ ਵਿੱਕੀ ਦੀ I D ਤੋਂ ਹੈ। ਬਹੁਤ ਵਧੀਆ ਦੀ, ਤੁਹਾਡੀ ਇਸ ਵੀਡੀਓ ਨਾਲ ਬਹੁਤ ਸਾਰੀਆਂ ਲੇਡੀਜ਼ ਨੂੰ ਜਿਉਣ ਦਾ ਰਾਹ ਮਿਲੂਗਾ ਜੋ ਐਵੇਂ ਹੀ ਦੁਖੀ ਦੀ ਦੁਨੀਆ ਤੋਂ ਡਰਦੀਆਂ। ਹਾਂ, ਉਹ ਮੇਕਅਪ ਵਾਲੀ ਵੀਡੀਓ 'ਤੇ ਆਇਆ ਸੀ ਜੀ, ਦੁਨੀਆ ਤੋਂ ਡਰਦੀਆਂ ਨੇ ਜਿਹੜੀਆਂ। ਇਹ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਹਰ ਪਲ ਨੂੰ ਰੱਜ ਕੇ ਇੰਜੋਏ ਕਰਨਾ ਚਾਹੀਦਾ ਹੈ। You are great sister, salute ਬਣਦਾ ਹੈ ਇਸ ਦੀ ਸਟਾਰਟਿੰਗ ਕਰਨ ਲਈ। Thank you ਜੀ, thank you so much. ਇੱਕ ਨਾ ਮੈਂ ਹੋਰ ਕਮੈਂਟ ਪੜ੍ਹਨਾ ਚਾਹੁੰਦੀ, ਇੱਕ ਨਿਰਮਲਜੀਤ ਕੌਰ ਮੋਹਾਲੀ ਤੋਂ ਭੈਣ, ਮੈਂ ਬੜੇ ਦਿਨਾਂ ਤੋਂ ਉਹਨਾਂ ਨੂੰ ਯਾਦ ਕਰ ਰਹੀ ਸੀ ਕਿ ਹੁਣ ਉਹਨਾਂ ਦਾ ਕਮੈਂਟ ਕਿਉਂ ਨਹੀਂ ਆਇਆ, ਤੇ ਮੈਨੂੰ ਲੱਗਦਾ ਕੱਲ੍ਹ ਉਹਨਾਂ ਦਾ ਕਮੈਂਟ ਆਇਆ ਸੀਗਾ ਕਿ ਮੈਨੂੰ ਤਾਂ ਤੁਸੀਂ ਆਪਣੀ ਸਕੀ ਭੈਣ ਵਰਗੇ ਲੱਗਦੇ ਹੋ। ਸਕੀਆਂ ਹੀ ਆ ਜਿਹੜੇ ਪਿਆਰ ਦੀ ਗੱਲ ਹੁੰਦੀ ਹੈ ਜੀ, ਸਕੇ ਮਤਰੇਏ ਵਾਲੀ ਕੋਈ ਗੱਲ ਨਹੀਂ ਹੁੰਦੀ ਜਿੱਥੇ ਪਿਆਰ ਹੈ। ਪਿਆਰ ਆਪਣਾ ਇੰਨਾ ਜ਼ਿਆਦਾ ਹੈਗਾ ਤੇ ਉਹ ਸਕਿਆਂ ਵਰਗਾ ਹੀ ਹੈ, ਸਕੇ ਹੀ ਆ ਆਪਾਂ ਸਾਰੇ ਇੱਕ ਦੂਜੇ ਦੇ। ਲਓ ਮੈਂ ਹੁਣ ਤੁਹਾਨੂੰ ਇੱਕ ਦੋ ਕਮੈਂਟ ਆ ਜਿਹੜੇ ਉਹ ਹੋਰ ਪੜ੍ਹ ਕੇ ਸੁਣਾਉਣਾ ਚਾਹੁੰਦੀ ਹਾਂ। ਦੀਦੀ ਤੁਸੀਂ ਬਹੁਤ ਵਧੀਆ ਬੁਟੀਕ ਬਾਰੇ ਦੱਸਿਆ, ਮੇਰਾ ਤੇ ਦਿਲ ਕਰਦਾ ਤੁਹਾਡੀਆਂ ਗੱਲਾਂ ਸੁਣੀ ਜਾਵਾਂ, ਤੁਹਾਡੀ ਵੀਡੀਓ ਖਤਮ ਨਾ ਹੋਵੇ। ਸੁਖਬੀਰ ਕੌਰ ਬਟਾਲਾ ਤੋਂ, ਮੈਂ ਤੁਹਾਡੇ ਹਰ ਰੋਜ਼ ਵਲੋਗ ਦੇਖਦੀ ਹਾਂ। Thank you Sukhbir Kaur ji, thank you so much. Next ਹੈ, ਮੈਨੂੰ ਆਇਆ ਹੁੰਦਾ ਜੀ ਤੁਸੀਂ ਫਿਰ ਅੱਕ ਜਾਓਗੇ, ਬੋਰ ਹੋ ਜਾਓਗੇ, ਬਾਹਲੀਆਂ ਗੱਲਾਂ ਕਰਦੀ ਰਹੀ ਤਾਂ ਮੈਂ, ਤੇ ਫਿਰ ਮੈਨੂੰ ਵਲੋਗ ਆ ਜਿਹੜਾ ਉਹ ਬੰਦ ਕਰਨਾ ਪੈਂਦਾ। ਇਹ ਮੇਰਾ ਹੋ ਚੁੱਕਿਆ ਜੀ ਕਮੈਂਟ। ਮੈਂ ਹੋਰ ਕਮੈਂਟ ਇੱਕ ਦੇਖ ਰਹੀ ਸੀਗੀ, ਮੇਰੇ ਦਿਮਾਗ 'ਚ ਆਇਆ ਸੀਗਾ, ਇੱਕ ਕਾਫੀ ਲੰਬਾ ਚੌੜਾ ਕਮੈਂਟ ਆਇਆ ਸੀ, ਮੈਂ ਉਹ ਆਪਾਂ ਕੱਲ੍ਹ ਨੂੰ ਪੜ੍ਹਾਂਗੇ, ਹੁਣ ਮੇਰੇ ਖਿਆਲ ਮੇਰੇ ਤੋਂ ਨਿਕਲ ਨਹੀਂ ਰਿਹਾ ਉਹ। ਤੇ ਲਓ ਜੀ ਬੀਬੀ ਮੈਨੂੰ ਲੱਗਦਾ ਖਾਣਾ ਬਣਾਉਣ ਲੱਗ ਗਈ, ਤੇ ਮੈਂ ਵੀ ਹੁਣ ਚੱਲਦੀ ਹਾਂ ਬੀਬੀ ਕੋਲ ਰੋਟੀ ਖਾਣੀ ਆ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਨੂੰ ਨਾ ਅੱਜ ਸਰੀਰ ਆ ਜਿਹੜਾ ਉਹ ਮੇਰਾ ਬੁਖਾਰ ਵਰਗਾ ਹੋਇਆ ਪਿਆ, ਇੱਕ ਤਾਂ ਵੈਸੇ ਹੀ ਹੋਇਆ ਪਿਆ ਥਕਾਵਟ ਨਾਲ, ਇੱਕ ਭੈਣਾਂ ਦੀਆਂ ਅੱਜ ਗੱਲਾਂ ਸੁਣ ਕੇ ਮਨ ਅਪਸੈਟ ਹੋ ਗਿਆ ਸੀ। ਕੋਈ ਗੱਲ ਨਹੀਂ ਭੈਣੋ, ਹਿੰਮਤ ਰੱਖੋ, ਪਰਮਾਤਮਾ ਦਾ ਨਾਮ ਜਪੋ, ਜ਼ਰੂਰ ਵਾਹਿਗੁਰੂ ਹਿੰਮਤ ਦੇਊਗਾ। ਤੇ ਕੱਲ੍ਹ ਨੂੰ ਆਪਾਂ ਹੋਰ ਵਲੋਗ ਲੈ ਕੇ ਆਵਾਂਗੇ। ਕੱਲ੍ਹ ਨੂੰ ਮੈਂ ਤੁਹਾਨੂੰ ਨਾ ਵਲੋਗ ਜਿਹੜਾ ਦੇਣਾ ਚਾਹੁੰਦੀ ਹਾਂ, ਮੇਰੇ ਦਿਮਾਗ ਦੇ ਵਿੱਚ ਹੈਗਾ, ਉਹ ਇਹ ਹੈਗਾ ਕਿ ਡਿਪਰੈਸ਼ਨ ਹੈ ਕੀ ਚੀਜ਼ ਹੈ, ਕਿਹਨੂੰ ਕਹਿੰਦੇ ਨੇ ਡਿਪਰੈਸ਼ਨ ਤੇ ਹੁੰਦਾ ਕਿਉਂ ਹੈ।
ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਨੇ ਨਾ ਵੀ ਅਸੀਂ ਤਾਂ ਡਿਪਰੈਸ਼ਨ 'ਚ ਜਾ ਰਹੇ ਹਾਂ ਜੀ, ਮੈਨੂੰ ਤਾਂ ਲੱਗਦਾ ਮੈਂ ਤਾਂ ਡਿਪਰੈਸ਼ਨ 'ਚ ਜਾ ਰਹੀ ਹਾਂ, ਤੇ ਆਪਾਂ ਉਹਦੇ ਬਾਰੇ ਕੱਲ੍ਹ ਨੂੰ ਜ਼ਰੂਰ ਗੱਲ ਕਰਾਂਗੇ। ਤੇ ਇੱਕ ਨਾ ਬਲਜਿੰਦਰ ਕੌਰ ਭੈਣ ਨੇ ਕੈਨੇਡਾ ਤੋਂ, ਉਹਨਾਂ ਨੇ ਕੋਲੈਸਟਰੋਲ ਬਾਰੇ ਕਿਹਾ ਸੀਗਾ ਕਿ ਇੱਥੇ ਬੱਬਲਸ ਬਣ ਜਾਂਦੇ ਨੇ ਆਈਜ਼ ਦੇ ਉੱਪਰ, ਉਹਦੇ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਕਿ ਕੋਲੈਸਟਰੋਲ ਵਧਿਆ ਹੋਇਆ। ਆਪਾਂ ਉਹਦੀ ਵੀ ਥੋੜ੍ਹੀ ਜਿਹੀ ਗੱਲ ਜ਼ਰੂਰ ਕਰਾਂਗੇ, ਹੈ ਨਾ। ਚਲੋ ਠੀਕ ਹੈ ਭੈਣੋ, ਹੁਣ ਮੈਂ ਵੀ ਰੋਟੀ ਖਾ ਲਾਂ, ਫਿਰ ਰੈਸਟ ਕਰਦੀ ਹਾਂ, ਕੱਲ੍ਹ ਨੂੰ ਛੁੱਟੀ ਹੈ ਤੇ ਖੂਬ ਸਾਰਾ ਸੌਂ ਕੇ ਫਰੈਸ਼ ਹੋ ਕੇ ਕੱਲ੍ਹ ਨੂੰ ਫਿਰ ਹੋਰ ਕੰਮ ਕਰਾਂਗੇ, ਠੀਕ ਹੈ। ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਵਧੀਆ ਜਿਹਾ ਵਲੌਗ ਲੈ ਕੇ। ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਹੋ ਨਾ ਜੀ, ਤੇ ਮੈਨੂੰ ਇੰਨਾ ਅੱਛਾ ਲੱਗਦਾ ਹੈ, ਇੰਨਾ ਵਧੀਆ ਲੱਗਦਾ, ਮੈਨੂੰ ਵੀ ਐਂ ਲੱਗਦਾ ਮੈਂ ਸਾਰਾ ਦਿਨ ਤੁਹਾਡੇ 'ਚ ਉਲਝੀ ਰਹਿੰਦੀ ਹਾਂ ਤੇ ਮੇਰੀ ਦੁਨੀਆ ਬਣ ਗਏ ਹੋ ਤੁਸੀਂ। ਮੈਨੂੰ ਐਂ ਲੱਗਦਾ ਵੀ ਮੈਂ ਬਾਕੀ ਜਿਹੜੀ ਦੁਨੀਆ ਮੇਰੇ ਆਲੇ ਦੁਆਲੇ ਦੀ ਆ, ਮੈਂ ਉਹਦੇ ਨਾਲੋਂ ਟੁੱਟ ਚੁੱਕੀ ਹਾਂ ਤੇ ਮੇਰੀ ਦੁਨੀਆ ਤੁਸੀਂ ਬਣ ਗਏ ਹੋ। YouTube ਵਾਲੀਆਂ ਭੈਣਾਂ ਮੇਰੀਆਂ ਸਾਰੀਆਂ ਮੇਰੀ ਦੁਨੀਆ। ਮੈਂ ਅੱਜ ਸਕੂਲ 'ਚ ਕਹਿ ਵੀ ਰਹੀ ਸੀ ਵੀ ਮੈਨੂੰ ਨਾ ਹੁਣ ਐਂ ਲੱਗਣ ਲੱਗ ਗਿਆ ਜਿਵੇਂ ਵੀ ਮੈਂ ਹੋਰ ਮੇਰੀ ਦੁਨੀਆ ਨਹੀਂ ਹੈ ਮੇਰੇ ਆਲੇ ਦੁਆਲੇ ਵਾਲੇ ਲੋਕ, ਮੈਨੂੰ ਐਂ ਲੱਗਣ ਲੱਗ ਗਿਆ ਜਿਵੇਂ ਜਿਹੜੀਆਂ ਮੇਰੀਆਂ ਭੈਣਾਂ YouTube 'ਤੇ ਡੇਲੀ ਮੈਨੂੰ ਕਮੈਂਟ ਕਰਦੀਆਂ ਨੇ ਵੀ ਮੈਨੂੰ ਲੱਗਦੀਆਂ ਨੇ ਕਿ ਉਹ ਮੇਰੀ ਦੁਨੀਆ ਹੈ, YouTube ਦੀ ਫੈਮਿਲੀ ਮੇਰੀ ਦੁਨੀਆ ਬਣ ਗਈ ਹੈ। ਸੋ ਆਪਾਂ ਆਪਣੀ ਵਧੀਆ ਜਿਹੀ ਦੁਨੀਆ ਬਣਾਉਣੀ ਚਾਹੁੰਦੇ ਹਾਂ, ਇੱਕ ਰੰਗੀਨ ਜਿਹੀ ਦੁਨੀਆ ਬਣਾਉਣੀ ਚਾਹੁੰਦੇ ਹਾਂ, ਠੀਕ ਹੈ ਜੀ। ਇੰਜੋਏ ਕਰੋ, ਚਿੱਲ ਮਾਰੋ, ਗੋਡ ਬਲੈਸ you. ਸਤਿ ਸ਼੍ਰੀ ਅਕਾਲ।